ਖਾਰਾ ਸਾਹਿਬ, ਪੰਥ ਨੇ ਤੁਹਾਡੇ ਕੋਲ ਪੈਸਾ ਭੇਜਿਆ, ਸੈਕਟਰ ਅੱਠ ਦੇ ਵਿੱਚ ਇੱਕ ਕੋਠੀ ਦੀ ਦੱਸ ਪੈਂਦੀ ਹੈ ਕਿ ਤੁਸੀਂ ਪੰਥ ਦੇ ਆਏ ਹੋਏ ਪੈਸੇ ਤੋਂ ਇੱਕ ਕੋਠੀ ਨਿੱਜੀ ਬਣਾ ਲਈ।
ਕਿ ਜਦ ਤੱਕ ਭਾਈ ਅੰਮ੍ਰਿਤਪਾਲ ਦੀ ਪਾਰਟੀ ਨਹੀਂ ਬਣਦੀ, ਤਦ ਤੱਕ ਮੈਂ ਤੇ ਈਮਾਨ ਬਿਲਕੁਲ ਸਹੀ।
ਕਿ ਇੱਕ ਇਹ ਵੀ ਗੱਲ ਫਿਰ ਨਿਕਲ ਕੇ ਕੱਲ ਨੂੰ ਆਊਗੀ, ਪੁਲਿਸ ਵਾਲੇ ਨੂੰ ਪੈਸੇ ਦਿੱਤੇ, ਵਕੀਲ ਨੂੰ ਤੇ ਪੱਤਰਕਾਰ ਨੂੰ ਪੈਸੇ ਦਿੱਤੇ, ਕੋਈ ਸਬੂਤ ਥੋੜਾ ਛੱਡਦੇ ਹੁੰਦੇ ਆ।
ਹੁਣ ਜਥੇਦਾਰ ਖੋਸਾ ਚੈਂਬਰ ਚ ਆ ਕੇ ਇੱਕੋ ਗੱਲ ਕਹੀ ਜੀ, ਖਾਲਸਾ ਜੀ, ਮੇਰੇ ਕੋਲ ਫੀਸ ਦੇਣ ਜੋਗੇ ਪੈਸੇ ਨਹੀਂ, ਮੈਂ ਜਥੇਦਾਰ ਜੀ ਗੱਲ ਹੀ ਕੋਈ ਨਹੀਂ। ਯਾਰ ਹੱਦ ਲੰਘ ਗਈ ਆ, ਉਹ ਬੰਦਾ ਪੋਸਟਾਂ ਸ਼ੇਅਰ ਕਰ ਰਿਹਾ ਮੇਰੇ ਤੇ ਈਮਾਨ ਦੇ ਖਿਲਾਫ।
ਜਿਹੜੀਆਂ ਪੋਸਟਾਂ ਸ਼ੇਅਰ ਕਰਨ ਦੇ, ਜਿਵੇਂ ਖੋਸਾ ਸਾਹਿਬ ਦਾ ਨਾਮ ਲਿਆ ਜਾਂ ਹੋਰ, ਉਹ ਇਸ ਆਧਾਰ ਤੇ ਸ਼ੇਅਰ ਕਰ ਰਹੇ ਨੇ ਕਿ ਤੁਸੀਂ ਕਿਤੇ ਭਾਈ ਖੰਡਾ ਜਿਹੜੇ ਤੁਸੀਂ ਉਹਨਾਂ ਨੂੰ ਅੱਤਵਾਦੀ ਤੱਕ ਸ਼ਬਦ ਵਰਤਿਆ, ਇਮਾਨ ਸਿੰਘ ਖਾਰਾ ਉਹਨਾਂ ਦੀ ਮਤਲਬ ਡੈਥ ਨੂੰ ਲੈ ਕੇ ਕਿਤੇ ਹੱਸਦੇ ਹੋਏ ਨਜ਼ਰ ਆਏ ਇੱਕੋ ਮਾਤਾ ਦੇ ਵੱਲੋਂ।
ਅੱਜ ਤੀਕਰ ਭਾਈ ਖੰਡੇ ਦੇ ਖਿਲਾਫ ਮੈਂ ਤੇ ਈਮਾਨ ਨੇ ਇੱਕ ਲਫ਼ਜ਼ ਬੋਲਿਆ ਹੋਵੇ, ਉਹ ਲਫ਼ਜ਼ ਸਾਬਤ ਕਰ ਦਿਓ, ਅਸੀਂ ਪੰਜਾਬ ਹੀ ਛੱਡ ਕੇ ਤੁਰ ਜਾਂਗੇ, ਵਕਾਲਤ ਹੀ ਛੱਡ ਦਿਆਂਗੇ। ਤੁਸੀਂ ਕਾਹਦੇ ਸਿੱਖ ਜੇ ਯਾਰ, ਦੱਸੋ ਤੁਸੀਂ ਮੈਨੂੰ ਯਾਰ। ਤੁਸੀਂ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਨੇ, ਬਿਨਾਂ ਗੱਲ ਤੋਂ ਬਕਵਾਸ ਕਰਦੇ ਤੁਸੀਂ ਲੋਕ ਯਾਰ। ਸਾਡੀ ਕੌਮ ਦਾ ਸਾਨੂੰ ਅਕਲ ਮੌਤ ਹੀ ਹੈ ਨਹੀਂ ਨਾ, ਬੋਲਣਾ ਕਿੱਥੇ ਅਸੀਂ। ਇਹਨਾਂ ਦੇ ਉਲਟ ਬੋਲਦੇ ਤੇ ਭਾਈ ਦਲਜੀਤ ਸਿੰਘ ਬਿੱਟੂ ਵੀ ਮਾੜਾ।
ਅੰਮ੍ਰਿਤਪਾਲ ਸਿੰਘ ਤੇ ਹਰੀਨੌ ਦੇ ਕਤਲ ਵਾਲੇ ਐਲੀਗੇਸ਼ਨ ਦੇ ਸਬੰਧ ਦੇ ਵਿੱਚ ਇੱਕ ਧਿਰ ਇੱਕ ਪਾਸੇ ਖੜ ਗਈ, ਹਰੀਨੌ ਵਾਲੇ ਗਰੁੱਪ
ਉੱਥੋਂ ਵੀ ਸਟਾਰਟ ਹੋ ਗਿਆ ਕੰਮ। ਐਕਚੁਅਲੀ ਦਾ ਪ੍ਰੋਬਲਮ ਆਹੀ ਹੈ।
ਦੀ ਚਰਚਾ ਚੱਲਦੀ ਹੈ ਸੋਸ਼ਲ ਮੀਡੀਆ ਤੇ ਕਿ ਤੁਸੀਂ ਪੰਥ ਦੇ ਲਈ ਬੋਲਦੇ ਬਹੁਤ ਸੋਹਣਾ ਹੋ, ਪਰ ਤੁਸੀਂ ਸਟੇਟ ਦੇ ਨਾਲ ਕਿਸੇ ਇੱਕ ਏਜੰਸੀ ਦੇ ਨਾਲ ਮਿਲੇ ਹੋਏ ਹੋ ਤੇ ਉਧਰੋਂ ਤੁਹਾਨੂੰ ਫੰਡਿੰਗ ਆਉਂਦੀ, ਤੁਸੀਂ ਗੱਡੀਆਂ ਵੀ ਨਵੀਆਂ ਲੈ ਲਈਆਂ, ਤੁਸੀਂ ਚੰਡੀਗੜ੍ਹ ਦੇ ਵਿੱਚ ਕੋਠੀਆਂ ਤੱਕ ਬਣਾ ਲਈਆਂ, ਮਤਲਬ
ਬਾਈ ਗਾਡ ਮੈਨੂੰ ਬਾਬਾ ਹਰਦੀਪ ਸਿੰਘ ਨੇ ਮਹਾਰਾਜ ਨੇ ਕਿਹਾ ਸੀ ਕਿ ਖਾਰਾ ਸਾਹਿਬ ਤੁਸੀਂ ਅਜੇ ਵਿੱਚ ਨਹੀਂ ਵੜੇ, ਜਦੋਂ ਵਿੱਚ ਵੜ ਕੇ ਦੇਖੋਗੇ ਫਿਰ ਤੁਸੀਂ ਕੰਨਾਂ ਨੂੰ ਹੱਥ ਲਾਓ। ਉਹ ਜਿਹੜਾ ਠੀਕਰੀਵਾਲ ਹੈ, ਇੱਕ ਰੁਪਈਆ ਨਹੀਂ ਲਿਆ, ਤਿੰਨ ਕੇਸ ਲੜੇ ਹੁੰਦੇ, ਉਹ ਬੰਦਾ ਸਾਡੇ ਉਲਟ ਬੋਲੀ ਜਾਂਦਾ ਯਾਰ। ਸਰਕਾਰਾਂ ਸਦਾ ਨਾਲ ਨਹੀਂ ਖਲੋਂਦੀਆਂ ਹੁੰਦੀਆਂ, ਬੰਦੇ ਨਾਲ ਖਲੋਂਦੇ ਹੁੰਦੇ ਨੇ। ਕਿਰਦਾਰ ਆਪਦੇ ਖਤਮ ਨਾ ਕਰੋ।
ਭਾਈ ਖੋਸੇ, ਤੁਹਾਡੀ ਗੱਲ ਤੋਂ ਇਹ ਲੱਗਦਾ ਕਿ ਤੁਹਾਨੂੰ ਸਿਆਸਤ 'ਚ ਆਉਣਾ ਮਹਿੰਗਾ ਪੈ ਰਿਹਾ।
ਸਾਡੇ ਕਰੈਕਟਰ ਤੇ ਅਸੀਂ ਸ਼ਰਾਬ ਪੀਂਦੇ ਆ ਯਾਰ, ਮੈਂ ਅਠਵੰਜਾ ਸਾਲ ਦਾ ਹੋ ਗਿਆ, ਅੱਜ ਤੱਕ ਮੈਂ ਸ਼ਰਾਬ ਪੀ ਕੇ ਹੀ ਨਹੀਂ ਵੇਖੀ। ਸ਼ੇਅਰ ਕਰ ਰਹੇ ਨੇ ਕਿ ਇਹਨਾਂ ਕੋਲ ਕੇਸ ਹੀ ਹੈ ਨਹੀਂ। ਜੇ ਮੇਰੇ ਕੋਲ ਕੇਸ ਹੀ ਹੈ ਨਹੀਂ ਪੰਜਾਬ ਦੇ ਅੰਦਰ, ਤਾਂ ਤੁਸੀਂ ਮੇਰੇ ਕੋਲ ਕਰਨ ਕੀ ਆਉਂਦੇ ਸੀ? ਮੇਰੇ ਕੋਲ ਡੇਲੀ ਇੰਨੇ ਕੇਸ ਨੇ, ਡਰ ਕੇ ਨਾ ਮੈਂ ਚੰਗਾ ਨਹੀਂ ਲੱਗਦਾ ਇਹੋ ਜਿਹੀਆਂ ਗੱਲਾਂ ਕਰਦਾ। ਪੰਜਾਬ 'ਚ ਹਰ ਵਕੀਲ ਨੂੰ ਤਕਰੀਬਨ ਪਤਾ ਮੇਰੇ ਕੋਲ ਕੰਮ ਕਿੰਨਾ।
ਸਤਿ ਸ਼੍ਰੀ ਅਕਾਲ, ਆਪਾਂ ਗੱਲਬਾਤ ਕਰਾਂਗੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਦੇ ਨਾਲ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਬਣਦੀ ਆ, ਉਸ ਦੇ ਵਿੱਚ ਵਰਕ ਕਰਦੇ ਨੇ। ਪਹਿਲਾਂ ਸੁਖਰਾਜ ਸਿੰਘ ਨਿਆਮੀਵਾਲ ਦੇ ਉੱਥੋਂ ਬਹਿਬਲ ਕਲਾਂ ਗੋਲੀकांਡ ਦੇ ਉਸ ਦੇ ਸਬੰਧ ਦੇ ਵਿੱਚ ਇੱਕ ਲੀਗਲ ਵਕੀਲ ਦੇ ਤੌਰ ਤੇ ਵਿਚਰੇ, ਖਾਸ ਕਰਕੇ ਇਤਿਹਾਸਿਕ ਪੰਥਕ ਇਕੱਠਾਂ ਦੇ ਵਿੱਚ ਬੁਲਾਰਿਆਂ ਦੇ ਤੌਰ ਤੇ ਵੇਖਣ ਨੂੰ ਮਿਲਦੇ ਆ ਤੇ ਸਾਡੇ ਨਾਲ ਵੀ ਇੰਟਰਵਿਊਆਂ ਦਾ ਕਾਫੀ ਹੋਣਗੀਆਂ। ਉਹਨਾਂ ਤੇ ਕਾਫੀ ਐਲੀਗੇਸ਼ਨ ਜਿਹੜੇ ਪਿਛਲੇ ਦਿਨਾਂ ਤੋਂ ਲੱਗਦੇ ਹੋਏ ਨਜ਼ਰ ਆ ਰਹੇ, ਸੋਸ਼ਲ ਮੀਡੀਆ ਦੇ ਉੱਤੇ ਜੋ ਪੋਸਟਾਂ ਪੈ ਰਹੀਆਂ ਨੇ ਜਾਂ ਉਹਨਾਂ ਨੇ ਪੰਥ ਨਾਲ ਜਿਹੜੀਆਂ ਗਦਾਰੀਆਂ ਕੀਤੀਆਂ, ਆਪਾਂ ਹਰ ਇੱਕ ਸਵਾਲ ਦਾ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਪੰਥ ਨੇ ਤੁਹਾਡੇ ਕੋਲ ਪੈਸਾ ਭੇਜਿਆ ਪੰਥ ਦੇ ਕਾਰਜਾਂ ਦੇ ਲਈ, ਤੁਸੀਂ ਉਹਨਾਂ ਨੂੰ ਆਪਦੀਆਂ ਨਿੱਜੀ ਪ੍ਰਾਪਰਟੀਆਂ ਦੇ ਲਈ ਵਰਤਣਾ ਸ਼ੁਰੂ ਕਰ ਦਿੱਤਾ ਕਿ ਸੈਕਟਰ ਅੱਠ ਦੇ ਵਿੱਚ ਇੱਕ ਕੋਠੀ ਦੀ ਦੱਸ ਪੈਂਦੀ ਹੈ ਕਿ ਤੁਸੀਂ ਪੰਥ ਦੇ ਆਏ ਹੋਏ ਪੈਸੇ ਤੋਂ ਇੱਕ ਕੋਠੀ ਨਿੱਜੀ ਬਣਾ ਲਈ।
ਮੈਨੂੰ ਤਾਂ ਪਹਿਲੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਪੰਥ ਦਾ ਪੈਸਾ ਹੈ ਕਿੱਥੇ ਹੈ।
ਹੂੰ
ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਜਦ ਤੱਕ ਭਾਈ ਅੰਮ੍ਰਿਤਪਾਲ ਦੀ ਪਾਰਟੀ ਨਹੀਂ ਬਣਦੀ, ਤਦ ਤੱਕ ਮੈਂ ਤੇ ਈਮਾਨ ਬਿਲਕੁਲ ਸਹੀ ਆ।
ਜੀ ਹੂੰ
ਜਿਸ ਦਿਨ ਉਹ ਪਾਰਟੀ ਬਣ ਜਾਂਦੀ ਹੈ,
ਹੂੰ
ਚਾਹੇ ਮਾਘੀ ਦੇ ਉੱਪਰ ਉਹ ਪਾਰਟੀ ਅਨਾਉਂਸ ਹੁੰਦੀ ਹੈ, ਤੇ ਮੈਨੂੰ ਲੱਗਦਾ ਡੇਢ ਕੁ ਮਹੀਨਾ ਹੋ ਚੱਲਿਆ, ਮਹੀਨੇ ਡੇਢ ਮਹੀਨੇ ਦੇ ਵਿੱਚ ਤੇ ਜਿਵੇਂ ਤੁਸੀਂ ਕਿਹਾ ਅਸੀਂ ਕੋਠੀ ਵੀ ਲੈ ਲਈ ਹੈ, ਅਸੀਂ ਹੋਰ ਵੀ ਜਿਹੜੇ ਗਲਤ ਕੰਮ ਨੇ ਉਹ ਵੀ ਕਰਨੇ ਸ਼ੁਰੂ ਕਰਤੇ ਨੇ।
ਹੂੰ ਹੂੰ
ਪ੍ਰੋਬਲਮ ਕੀ ਹੈ? ਪ੍ਰੋਬਲਮ ਸਿਰਫ ਭਾਈ ਅੰਮ੍ਰਿਤਪਾਲ ਦੀ ਇੱਕ ਜਿਹੜੀ ਖੇਤਰੀ ਪਾਰਟੀ ਬਣੀ ਹੈ, ਉਸ ਦੇ ਵਿੱਚ ਅਸੀਂ ਦੋਨੇ ਬੋਲਦੇ ਹਾਂ, ਅਸੀਂ ਪਾਰਟੀ ਦੇ ਹੱਕ 'ਚ ਬੋਲਦੇ ਹਾਂ, ਤੇ ਪ੍ਰੋਬਲਮ ਸਿਰਫ ਆਹੀ ਹੈ, ਹੋਰ ਕੋਈ ਇਸ ਦੇ ਵਿੱਚ ਪ੍ਰੋਬਲਮ ਹੈ ਹੀ ਨਹੀਂ ਕਿਸੇ।
ਹੂੰ ਤੁਹਾਨੂੰ ਲੱਗਦਾ ਕਿ ਤੁਸੀਂ ਉਸ ਪਾਰਟੀ ਦੇ ਹੱਕ 'ਚ ਬੋਲਦੇ ਹੋ ਤਾਂ ਕਰਕੇ ਪ੍ਰੋਬਲਮ ਆ ਰਹੀ?
ਬਿਲਕੁਲ।
ਪਰ ਜੇ ਕੋਈ ਕਿਸੇ ਨੇ ਐਲੀਗੇਸ਼ਨ ਲਾਏ ਆ ਸੋਸ਼ਲ ਮੀਡੀਆ ਤੇ, ਇਹ ਗੱਲਾਂ ਚੱਲ ਰਹੀਆਂ ਕਿ ਤੁਸੀਂ ਅੱਠ ਸੈਕਟਰ ਦੇ ਵਿੱਚ ਕੋਠੀ ਲਈ ਆ, ਕੋਈ ਤਾਂ ਹੋਊਗਾ ਰੀਜ਼ਨ। ਤੁਹਾਡੇ ਕੋਲ ਕਿਰਾਏ ਤੇ ਆ ਉੱਥੇ, ਤੁਹਾਡੇ ਰਿਸ਼ਤੇਦਾਰ ਦੀ ਕਿਸੇ ਦੀ ਕੋਠੀ ਆ ਜਾਂ ਕੋਈ ਸਿਸਟਮ ਹੈ, ਤੁਸੀਂ ਅੱਠ ਸੈਕਟਰ ਦੇ ਵਿੱਚ ਵਿਚਰ ਰਹੇ ਹੋ?
ਮੈਨੂੰ ਤਾਂ ਆਪ ਬੜੀ ਹੈਰਾਨੀ ਵਾਲੀ ਗੱਲ ਹੈ। ਮੈਂ ਕਹਿੰਦਾ ਜਿਹੜੇ ਸੱਜਣ ਨੇ ਉਹ ਜਿਹੜਾ ਸੁਰਿੰਦਰ ਸਿੰਘ ਠੀਕਰੀਵਾਲ ਦੀ ਗੱਲ ਕਰ ਰਹੇ ਹੋ ਤੁਸੀਂ ਜਿਹੜਾ ਬੰਦਾ ਉਹ ਐਲੀਗੇਸ਼ਨ ਲਾ ਰਿਹਾ ਹੈ, ਇਹੀ ਲਾ ਰਿਹਾ ਨਾ ਅੱਠ ਕਰੋੜ ਦੀ, ਪਤਾ ਨਹੀਂ ਅੱਠ ਸੈਕਟਰ ਚ ਕੋਠੀ, ਸੌਰੀ ਜਿਹੜੀ ਤੁਸੀਂ ਕਹਿ ਰਹੇ ਹੋ।
ਜੀ, ਹੂੰ ਹੂੰ
ਮੈਂ ਕਹਿੰਦਾ ਕੋਈ ਬੰਦਾ ਅੱਠ ਸੈਕਟਰ 'ਚ ਸਾਡੀ ਜਾ ਕੇ ਕੋਠੀ ਲੱਭ ਦੇ, ਕੋਈ ਬੰਦਾ ਸਾਨੂੰ ਇਹ ਵਿਖਾ ਦੇ ਕਿ ਅਸੀਂ ਕਿਤੇ ਜਾ ਕੇ ਉੱਥੇ ਚੰਡੀਗੜ੍ਹ ਦੇ ਕਿਸੇ ਸੈਕਟਰ 'ਚ ਕੋਠੀ ਲਈ ਹੋਵੇ।
ਹੂੰ ਹੂੰ
ਇੱਕ ਉਹ ਫਲੈਟ ਹੈ ਜਿੰਦਾ ਅਸੀਂ ਪੰਜਾਹ ਲੱਖ ਦਾ, ਹੁਣ ਕੀ ਲੋਨ ਦੱਸਾਂ ਤੈਨੂੰ ਮੈਂ, ਚਲੋ ਤਾਂ ਹਰ ਬੜਾ, ਚਲੋ ਗੱਲਾਂ ਨਹੀਂ ਕਰਨ ਵਾਲੀਆਂ ਹੁੰਦੀਆਂ, ਆਪਦਾ ਪਰਦਾ ਜਾਂ ਚੁੱਕਣਾ ਬੜਾ ਜ਼ਿਆਦਾ ਉਹ ਤਾਂ।
ਹੂੰ
ਤਾਂ ਮੈਨੂੰ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸੁਰਿੰਦਰ ਸਿੰਘ ਠੀਕਰੀਵਾਲ ਜਿਹੜਾ ਕਹਿ ਰਿਹਾ ਕਿ ਇਹਦਾ ਜੀ ਕੇਸ ਲੜਨ ਨਹੀਂ ਜਾਣਦੇ, ਇਹਦੇ ਤਿੰਨ ਕੇਸ ਮੇਰੇ ਕੋਲ ਸੀ, ਤਿੰਨ ਸੌ ਸੱਤ, ਪੱਚੀ ਚੁਰੰਜਾ ਉਨਾਹਠ ਤੇ ਤੀਜਾ ਪੀਓ ਡਿਕਲੇਅਰ ਹੋਇਆ।
ਹੂੰ ਪਰ ਉਹਦੀ ਤੁਸੀਂ ਫੀਸ ਲਈ ਹੋਊਗੀ, ਫ੍ਰੀ ਥੋੜਾ ਲੜੇ ਹੋਣਗੇ।
ਮੈਂ ਅੱਗੇ ਉਹੀ ਗੱਲ ਤਾਂ ਕਰਨ ਲੱਗਾ ਨਾ, ਇਹਦਾ ਫਾਦਰ ਉਦੋਂ ਹੈਗਾ ਸੀ, ਸ਼ਾਇਦ ਹੁਣ ਵੀ ਮੈਨੂੰ ਪਤਾ ਨਹੀਂ, ਤਾਂ ਇਹਦਾ ਫਾਦਰ ਨੇ ਆ ਕੇ ਰੋ ਕੇ ਕਿਹਾ ਸੀ ਕਿ ਯਾਰ ਮੇਰੇ ਕੋਲ ਪੈਸਾ ਹੈ ਨਹੀਂ, ਤੇ ਮੈਂ ਤਿੰਨਾਂ ਕੇਸਾਂ 'ਚ ਕੋਈ ਪੈਸਾ ਨਹੀਂ ਲਿਆ ਇਸ ਬੰਦੇ ਤੋਂ।
ਹੂੰ ਹੂੰ
ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਬੋਲਣ ਲੱਗਿਆ ਯਾਰ।
ਹੂੰ ਵਕੀਲ ਤੇ ਪੁਲਿਸ ਵਾਲਿਆਂ ਨੂੰ।
ਮੇਰੇ ਕੋਲ ਸੈਂਕੜੇ ਕੇਸ ਨੇ ਜਿਹੜੇ ਇਹਨਾਂ ਲੋਕਾਂ ਦੀਆਂ ਸ਼ਕਲਾਂ ਦੇਖ ਕੇ ਮੈਂ ਪੈਸੇ ਛੱਡੇ ਹੋਏ ਨੇ ਯਾਰ।
ਹੂੰ
ਜਦੋਂ ਤੁਸੀਂ ਮੀਡੀਆ ਤੇ ਬਹਿੰਦੇ ਜੇ, ਤੁਸੀਂ ਲਿਖਦੇ ਜੇ, ਲਾਹਨਤ ਆ ਤੁਹਾਨੂੰ ਲਿਖਣ ਲੱਗੀ ਮਾੜੀ ਮੋਟੀ ਸ਼ਰਮ ਹੀ ਕਰ ਲਿਆ ਕਰੋ। ਜਦੋਂ ਤੁਸੀਂ ਜੇਲ੍ਹਾਂ 'ਚ ਬੈਠੇ ਸੀ ਤੁਹਾਨੂੰ ਕੋਈ ਪੁੱਛਦਾ ਨਹੀਂ ਸੀ, ਉਦੋਂ ਮੈਂ ਤੁਹਾਡੀ ਸਾਰ ਲਈ। ਇਹਦੇ ਪੇਰੈਂਟਸ ਨੂੰ ਪੁੱਛੋ ਕਿ ਖਾਰੇ ਵਕੀਲ ਨੇ ਤੁਹਾਤੋਂ ਕਿਤੇ ਪੈਸਾ ਲਿਆ ਅੱਜ ਤੱਕ?
ਹੂੰ
ਸਿਰਫ ਇਸੇ ਕਰਕੇ ਨਹੀਂ ਲਿਆ ਕਿ ਨਹੀਂ ਯਾਰ ਇਹ ਗਰੀਬ ਸਿੱਖ ਦਾ ਮੁੰਡਾ ਯਾਰ, ਇਹ ਪੈਸਾ ਨਹੀਂ ਲੈਣਾ ਇਹਦੇ। ਤਿੰਨ ਤਿੰਨ ਕੇਸ ਕੋਈ ਬੰਦਾ ਲੜ ਕੇ ਦਿਖਾ ਦੇ ਇਹਨਾਂ ਦੇ ਪੰਜਾਬ 'ਚ ਯਾਰ। ਮੈਂ ਕਿਤੇ ਕਿਤੇ ਪੈਸੇ ਨਹੀਂ ਲਏ ਇਹਨਾਂ ਤੋਂ। ਅੱਜ ਐਲੀਗੇਸ਼ਨ ਕਿਹੜੇ ਕਿਹੜੇ ਬੰਦੇ ਲਾ ਰਹੇ ਨੇ ਤੁਸੀਂ ਪੁੱਛੋ ਮੈਨੂੰ ਤੇ ਉਹਨਾਂ ਦੀ ਡਿਟੇਲ ਦੇਵਾਂ ਤੁਹਾਨੂੰ ਮੈਂ।
ਹੂੰ ਮੈਂ ਕਿਸੇ ਦਾ ਨਾਮ ਲੈ ਕੇ ਨਹੀਂ ਪੁੱਛ ਰਿਹਾ, ਪਰ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਮੈਂ ਉਸੇ ਆਧਾਰ ਤੇ ਪੁੱਛ ਰਿਹਾ। ਹੋ ਸਕਦਾ ਹੈ ਕਿ ਇੱਕ ਇਹ ਵੀ ਗੱਲ ਫਿਰ ਨਿਕਲ ਕੇ ਕੱਲ ਨੂੰ ਆਊਗੀ, ਪੁਲਿਸ ਵਾਲੇ ਨੂੰ ਪੈਸੇ ਦਿੱਤੇ, ਵਕੀਲ ਨੂੰ ਤੇ ਪੱਤਰਕਾਰ ਨੂੰ ਪੈਸੇ ਦਿੱਤੇ, ਕੋਈ ਸਬੂਤ ਥੋੜਾ ਛੱਡਦੇ ਹੁੰਦੇ ਆ। ਹੋ ਸਕਦਾ ਤੁਸੀਂ ਲਏ ਹੋਣ, ਹੂੰ ਜਾਂ ਤੁਹਾਡੇ ਮੁੰਸ਼ੀਆਂ ਨੇ ਲਏ ਹੋਣ।
ਦੇਖੋ ਪਹਿਲੀ ਗੱਲ ਤਾਂ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਮੇਰੀ ਮੇਰੀ ਗੱਲ ਸੁਣੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਗੱਲਾਂ ਤਾਂ ਗੁਰੂ ਘਰ ਜਾ ਕੇ ਹੀ ਆਪਾਂ ਸਹੁੰ ਚੁੱਕ ਸਕਦੇ ਆ ਨਾ।
ਹੂੰ
ਜੇ ਆਪਾਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਜਾਂ ਗੁਰੂ ਘਰ ਨੂੰ ਮੰਨਦੇ ਆ, ਇੱਕ ਵਾਰੀ ਉੱਥੇ ਬਹਿ ਕੇ ਮੈਨੂੰ ਦੱਸ ਦੇਣ ਮੈਨੂੰ ਕਿਹੜਾ ਪੈਸਾ ਦਿੱਤਾ ਇਹਨਾਂ ਨੇ, ਆਉਣ ਤਾਂ ਸਹੀ, ਇੱਕ ਵਾਰੀ ਆ ਕੇ ਮੇਰੇ ਨਾਲ ਗੱਲ ਤਾਂ ਕਰਨ, ਮੀਡੀਆ ਨਾਲ ਲੈ ਕੇ ਆਉਣ।
ਹੂੰ
ਇਹਨਾਂ ਨੂੰ ਸੰਗ ਆਉਣੀ ਚਾਹੀਦੀ ਗੱਲ ਕਰਨ ਲੱਗੇ ਆ ਯਾਰ।
ਹੂੰ
ਹੱਦ ਲੰਘ ਗਈ। ਜਦੋਂ ਭਾਈ ਅੰਮ੍ਰਿਤਪਾਲ ਦੇ ਅਸੀਂ ਹੱਕ 'ਚ ਬੋਲਦੇ ਆ, ਉਸੇ ਵੇਲੇ ਇਹ ਲਿਖਣ ਡਹਿ ਪੈਂਦੇ ਨੇ ਯਾਰ। ਕੋਈ ਸੰਗ ਹੈ ਇਹਨਾਂ ਲੋਕਾਂ ਨੂੰ? ਹੁਣ ਜਥੇਦਾਰ ਖੋਸਾ ਹੈ,
ਹੂੰ
ਮੇਰੇ ਕੋਲ ਢਾਈ ਤਿੰਨ ਸਾਲ ਪਹਿਲਾਂ ਆਉਂਦਾ ਹੈ, ਚੈਂਬਰ 'ਚ ਆ ਕੇ ਇੱਕੋ ਗੱਲ ਕਹੀ, ਜੀ ਖਾਲਸਾ ਜੀ, ਮੇਰੇ ਕੋਲ ਫੀਸ ਦੇਣ ਜੋਗੇ ਪੈਸੇ ਨਹੀਂ। ਮੈਂ ਜਥੇਦਾਰ ਜੀ, ਗੱਲ ਹੀ ਕੋਈ ਨਹੀਂ, ਇਹ ਕਿਹੜੀ ਗੱਲ ਹੈ? ਅੱਜ ਵੀ ਕੇਸ ਚੱਲ ਰਿਹਾ, ਨਹੀਂ ਪੈਸੇ ਲਏ। ਯਾਰ ਹੱਦ ਲੰਘ ਗਈ ਆ। ਉਹ ਬੰਦਾ ਪੋਸਟਾਂ ਸ਼ੇਅਰ ਕਰ ਰਿਹਾ ਮੇਰੇ ਤੇ ਇਮਾਨ ਦੇ ਖਿਲਾਫ। ਯਾਰ ਤੁਹਾਡੀ ਰੰਜਿਸ਼ ਕੋਈ ਪੋਲੀਟੀਕਲ ਰੰਜਿਸ਼ ਹੈ, ਉਹ ਗੱਲ ਡਿਫਰੈਂਟ ਹੈ, ਪਰ ਤੁਸੀਂ ਸਾਡੇ ਕਰੈਕਟਰ ਤੇ, ਅਸੀਂ ਸ਼ਰਾਬ ਪੀਨੇ ਆ ਯਾਰ, ਮੈਂ ਅਠਵੰਜਾ ਸਾਲ ਦਾ ਹੋ ਗਿਆ, ਅੱਜ ਤੱਕ ਮੈਂ ਸ਼ਰਾਬ ਪੀ ਕੇ ਹੀ ਨਹੀਂ ਵੇਖੀ। ਅੱਜ ਤੱਕ ਨਾ ਇਮਾਨ ਨੇ ਸ਼ਰਾਬ ਪੀਤੀ, ਨਾ ਮੈਂ ਪੀਤੀ।
ਹੂੰ
ਸ਼ੇਅਰ ਕਰ ਰਹੇ ਨੇ ਕਿ ਇਹਨਾਂ ਕੋਲ ਕੇਸ ਹੀ ਹੈ ਨਹੀਂ। ਜੇ ਮੇਰੇ ਕੋਲ ਕੇਸ ਹੀ ਹੈ ਨਹੀਂ ਪੰਜਾਬ ਦੇ ਅੰਦਰ, ਤਾਂ ਤੁਸੀਂ ਮੇਰੇ ਕੋਲ ਕਰਨ ਕੀ ਆਉਂਦੇ ਸੀ? ਜੇ ਮੈਂ ਸੈਣੀ ਹਰਾਂ ਦੇ ਉਲਟ ਕੇਸ ਫੜ ਸਕਦਾ, ਸੁਖਰਾਜ ਨੂੰ ਪਤਾ ਹੈ, ਮੇਰੇ ਕੋਲ ਡੇਲੀ ਇੰਨੇ ਕੇਸ ਨੇ, ਡਰ ਕੇ ਨਾ ਮੈਂ ਚੰਗਾ ਨਹੀਂ ਲੱਗਦਾ ਇਹੋ ਜਿਹੀਆਂ ਗੱਲਾਂ ਕਰਦਾ। ਪੰਜਾਬ 'ਚ ਹਰ ਵਕੀਲ ਨੂੰ ਤਕਰੀਬਨ ਪਤਾ ਮੇਰੇ ਕੋਲ ਕੰਮ ਕਿੰਨਾ ਹੈ। ਯਾਰ ਇਹ ਗੱਲਾਂ ਕਰਨ ਵਾਲੀਆਂ ਨੇ, ਤੁਸੀਂ ਫੇਸਬੁੱਕ ਤੇ ਲਿਖ ਰਹੇ ਹੋ।
ਹੂੰ
ਜੇ ਅਸੀਂ ਵਕੀਲ ਚੰਗੇ ਨਹੀਂ ਸੀ, ਉਹ ਸੁਰਿੰਦਰ ਠੀਕਰੀਵਾਲ ਨੂੰ ਪੁੱਛੇ, ਮੇਰੇ ਮੂੰਹ ਚੋਂ ਗਾਲ ਨਿਕਲਦੀ, ਇੱਥੇ ਉਹ ਚੁੱਪ ਕਰਦਾ, ਫਿਰ ਤੂੰ ਮੇਰੇ ਕੋਲ ਕਰਨ ਕੀ ਆਇਆ ਸੀ? ਤੂੰ ਮੇਰੇ ਤਿੰਨ ਕੇਸ ਕਿਉਂ ਲੜਾਉਂਦਾ ਸੀ? ਜਥੇਦਾਰ ਦੱਸੇ ਮੈਨੂੰ, ਜਦੋਂ ਮੈਂ ਵਕੀਲ ਨਹੀਂ, ਮੈਂ ਅੰਮ੍ਰਿਤਪਾਲ ਕਰਕੇ ਤੁਹਾਨੂੰ ਮਾੜਾ ਲੱਗਿਆ, ਮੈਂ ਭਾਈ ਅੰਮ੍ਰਿਤਪਾਲ ਦੇ ਮੈਂ ਨਾਲ ਖਲੋਤਾ ਜਾਂ ਮੈਂ ਤੇ ਇਮਾਨ ਦੀ ਫੇਵਰ ਕਰਦੇ ਆ, ਤੁਸੀਂ ਕਹਿੰਦੇ ਹੋ ਵਕੀਲ ਨਹੀਂ ਏ।
ਖਾਰਾ ਸਾਹਿਬ, ਤੁਸੀਂ ਫ੍ਰੀ ਕੇਸ ਕਿਉਂ ਲੜੇ? ਤੁਹਾਨੂੰ ਬਾਹਰੋਂ ਪੈਸਾ ਆਉਂਦਾ ਸੀ, ਤੁਸੀਂ ਤਾਂ ਲੜ ਰਹੇ ਸੀ, ਜਾਂ ਤੁਹਾਨੂੰ ਕੋਈ ਜਥੇਬੰਦੀ ਸਪੋਰਟ ਕਰ ਰਹੀ ਸੀ, ਤੁਸੀਂ ਤਾਂ ਲੜ ਰਹੇ ਸੀ?
ਨਹੀਂ,
ਮੈਂ ਤੁਹਾਨੂੰ ਕੀ ਨਿੱਜੀ ਫਾਇਦਾ ਹੋ ਰਿਹਾ ਸੀ?
ਦੋ ਹਜ਼ਾਰ ਅੱਠ ਨੌ ਤੋਂ ਮੇਰੇ ਕੋਲ ਬਾਬਾ ਹਰਦੀਪ ਸਿੰਘ ਗੁਰੂਸਰ ਮਹਾਰਾਜ ਵਾਲੇ ਆਉਣ ਲੱਗੇ ਨੇ, ਪਿਛਲੇ ਸਤਾਰਾਂ ਸਾਲ ਹੋ ਚੱਲੇ ਨੇ।
ਹੂੰ
ਤਾਂ ਮੈਂ ਤਕਰੀਬਨ ਮੈਨੂੰ ਇਹ ਹੁੰਦਾ ਸੀ ਕਿ ਛੱਡ ਮੈਨੂੰ ਉਹਨਾਂ ਦੇ ਕਹਿਣ ਤੇ ਹੀ ਮੈਂ ਚਲ ਗੁਰੂ ਗ੍ਰੰਥ ਸਾਹਿਬ ਦਾ ਫੀਸ ਲੈਂਦਾ ਬੰਦਾ, ਸ਼ਰਮ ਆਉਂਦੀ ਯਾਰ, ਗੁਰੂ ਘਰ ਦੀ ਥੋੜਾ ਫੀਸ ਲਈਦੀ ਹੁੰਦੀ ਹੈ। ਤਾਂ ਮੈਂ ਕਿਤੇ ਵੀ ਜਿੱਥੇ ਵੀ ਆ ਕੇ ਇਹਨਾਂ ਨੇ ਸਟੇਟ ਦੇ ਲਈ, ਸਟੇਟ ਦੇ ਉਲਟ ਕੇਸ ਲੜੇ, ਸਟੇਟ ਦੇ ਉਲਟੇ ਲੋਕ ਲੜੇ ਜਾਂ ਆਪਦੀ ਕੌਮ ਦੇ ਨਾਂ ਤੇ ਲੜੇ, ਤਾਂ ਮੈਂ ਇਹਨਾਂ ਦੇ ਚਿਹਰੇ ਵੇਖ ਕੇ, ਇਹਨਾਂ ਨੂੰ ਅੰਮ੍ਰਿਤਧਾਰੀ ਵੇਖ ਕੇ ਤਕਰੀਬਨ ਇਹਨਾਂ ਤੋਂ ਮੈਂ ਫੀਸਾਂ ਨਹੀਂ ਲੈਂਦਾ ਸੀ ਤੇ ਲਈਆਂ ਵੀ ਨਹੀਂ ਅਜੇ ਤੱਕ। ਆ ਬਾਬਾ ਹਰਦੀਪ ਸਿੰਘ ਗੁਰੂ ਸਰ ਮਹਾਰਾਜ ਬੈਠੇ ਨੇ, ਉਹਨਾਂ ਨੂੰ ਜਾ ਕੇ ਪੁੱਛ ਲਓ, ਤੁਹਾਡੇ ਕੋਲ ਹੀ ਬੈਠੇ ਨੇ ਨਾ ਉਹ, ਤਾਂ ਤੀਹ ਕਿਲੋਮੀਟਰ ਦੂਰ ਹੀ ਨੇ।
ਹੂੰ ਹੂੰ
ਆ ਗੁਰਿੰਦਰ ਸਿੰਘ ਖਾਲਸੇ ਹਰੀ ਨੇ, ਜਿੰਨੇ ਵੀ ਬੰਦੇ ਨੇ, ਤੁਸੀਂ ਕਿਸੇ ਨੂੰ, ਸੁਖਰਾਜ ਬੈਠਾ ਤੁਹਾਡੇ ਕੋਲ ਜੀ, ਉਹਨੂੰ ਪੁੱਛ ਲਓ।
ਹੂੰ
ਆ ਭਗਤੇ ਤੋਂ ਆਪਣੇ ਆਪਣੇ ਜਥੇਦਾਰ ਸਾਰੇ ਬੈਠੇ ਨੇ, ਭਗਤੇ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਕੇਸ ਡੇਰਾ ਪ੍ਰੇਮੀਆਂ ਦੇ ਉਲਟ ਪੁੱਛ ਲਓ। ਅੱਜ ਤਿੱਕਰ ਸਰਦਾਰ ਜਗਮੀਤ ਸਿੰਘ, ਮੈਂ ਕੋਈ ਦਸ ਰੁਪਏ ਕੋਲੋਂ ਭਾਵੇਂ ਲਾਏ ਹੋਣ, ਮੈਂ ਅੱਜ ਤਿੱਕਰ ਬਾਹਰੋਂ ਡੀਜ਼ਲ ਪੈਟਰੋਲ ਵੀ ਨਹੀਂ ਲੈਂਦਾ।
ਹੂੰ
ਜਥੇਦਾਰ ਸਾਹਿਬ ਸੀ ਤਲਵੰਡੀ ਸਾਬੋ ਦੇ, ਮੈਂ ਇਹਨਾਂ ਨੂੰ ਇੱਕ ਵਾਰੀ ਤਿੰਨ ਸਾਲ ਦੀ ਗੱਲ, ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਪੈਨਲ ਤੇ ਰੱਖਣਾ ਹੈ, ਤਾਂ ਮੈਂ ਕਿਹਾ ਸੀ ਇੱਕ ਸ਼ਰਤ ਤੇ ਆਵਾਂਗਾ, ਮੈਂ ਨਾ ਡੀਜ਼ਲ ਦੀ ਨਾ ਡੀਜ਼ਲ ਲੈਣਾ, ਨਾ ਮੈਂ ਫੀਸ ਲੈਣੀ ਗੁਰੂ ਗ੍ਰੰਥ ਸਾਹਿਬ ਦੀ। ਯਾਰ ਆਪਦੀ ਸਟੇਟ ਦੇ ਲਈ, ਆਪਦੇ ਬੰਦਿਆਂ ਲਈ ਅਸੀਂ ਨਾ ਲੜਾਂਗੇ ਕੇਸ ਤੇ ਕੌਣ ਲੜੇਗਾ ਯਾਰ? ਪਰ ਗੁੱਸਾ ਕਿਹੜੀ ਗੱਲ ਤੋਂ ਆਉਂਦਾ ਹੈ? ਗੁੱਸਾ ਇਸ ਕਰਕੇ ਆਉਂਦਾ ਹੈ ਕਿ ਯਾਰ ਤੁਹਾਡੇ ਲੋਕਾਂ ਨੇ ਤਾਂ ਮੈਂ ਮਦਦ ਕੀਤੀ ਹੋਈ ਹੈ।
ਪਰ ਉਹ ਕਹਿੰਦੇ ਕਿ ਮਤਲਬ ਜਿਹੜੀ ਗੱਲ ਹੈਗੀ ਆ, ਜਿਹੜੀਆਂ ਪੋਸਟਾਂ ਸ਼ੇਅਰ ਕਰਨ ਦੇ, ਜਿਵੇਂ ਖੋਸਾ ਸਾਹਿਬ ਦਾ ਨਾਮ ਲਿਆ ਜਾਂ ਹੋਰ, ਉਹ ਇਸ ਆਧਾਰ ਤੇ ਸ਼ੇਅਰ ਕਰ ਰਹੇ ਨੇ ਕਿ ਤੁਸੀਂ ਕਿਤੇ ਭਾਈ ਖੰਡਾ ਜਿਹੜੇ ਪਿਛਲੇ ਦਿਨੀ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਅਵਤਾਰ ਸਿੰਘ ਖੰਡਾ ਜੀ, ਮਤਲਬ ਉਹਨਾਂ ਦੇ ਨਾਲ ਜੋ ਘਟਨਾ ਵਾਪਰੀ ਹੈ, ਤੁਸੀਂ ਉਹਨਾਂ ਨੂੰ ਅੱਤਵਾਦੀ ਤੱਕ ਸ਼ਬਦ ਵਰਤਿਆ।
ਹਾਂ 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 ਹਾਂ
ਇਮਾਨ ਸਿੰਘ ਖਾਰਾ ਉਹਨਾਂ ਦੀ ਮਤਲਬ ਡੈਥ ਨੂੰ ਲੈ ਕੇ ਕਿਤੇ ਹੱਸਦੇ ਹੋਏ ਨਜ਼ਰ ਆਏ। ਇੱਕ ਉਹ ਮਾਤਾ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਇਮਾਨ ਸਿੰਘ ਮੇਰੇ ਪੁੱਤ ਦੀ ਡੈਥ ਤੇ ਹੱਸ ਰਿਹਾ, ਜਾਂ ਤੁਸੀਂ ਕਿਤੇ ਅੱਤਵਾਦੀ ਸ਼ਬਦ ਵਰਤ ਰਹੇ ਹੋ ਤੇ ਸਟੇਟ ਤੋਂ ਤੁਸੀਂ ਗਨਮੈਨ ਲਏ।
ਅੱਜ ਤਿੱਕਰ ਅੱਜ ਤਿੱਕਰ ਭਾਈ ਖੰਡੇ ਦੇ ਖਿਲਾਫ ਮੈਂ ਤੇ ਇਮਾਨ ਨੇ ਇੱਕ ਲਫ਼ਜ਼ ਬੋਲਿਆ ਹੋਵੇ, ਉਹ ਲਫ਼ਜ਼ ਸਾਬਤ ਕਰ ਦਿਓ, ਅਸੀਂ ਪੰਜਾਬ ਹੀ ਛੱਡ ਕੇ ਤੁਰ ਜਾਂਗੇ ਇੱਥੋਂ, ਵਕਾਲਤ ਹੀ ਛੱਡ ਦਿਆਂਗੇ। ਇੱਕ ਲਫ਼ਜ਼ ਵੀ ਕਿਤੇ ਬੋਲਿਆ ਹੋਵੇ ਇਹਨਾਂ ਦੇ ਖਿਲਾਫ।
ਹੂੰ
ਯਾਰ ਅਸੀਂ ਤਾਂ ਰਿਸਪੈਕਟ ਕਰਦੇ ਹਾਂ ਯਾਰ, ਕਿਉਂ ਲੜਾਂਗੇ ਅਸੀਂ, ਕਿਉਂ ਬੋਲਾਂਗੇ, ਇਹੋ ਜਿਹੀ ਗੱਲ ਕਰਾਂਗੇ। ਭਾਈ ਖੰਡੇ ਦੀ ਡੈਥ ਤੋਂ ਬਾਅਦ ਮੈਂ ਉਹਨਾਂ ਦੇ ਘਰ ਵੀ ਜਾਣਾ, ਮੇਰੇ ਨਾਲ ਹਰੀ ਨੌ ਗਿਆ ਹੈ, ਮੈਂ ਕਈ ਵਾਰ ਮਿਲਿਆ ਇਹਨਾਂ ਨੂੰ, ਇਮਾਨ ਵੀ ਜਾਂਦਾ ਹੈ।
ਹੂੰ ਹੂੰ
ਯਾਰ ਇਹ ਥੋੜਾ ਹੁੰਦਾ ਹੁੰਦਾ ਤੁਹਾਡਾ ਜੀ ਕਰੇ ਤਾਂ ਤੁਸੀਂ ਕਿਸੇ ਨੂੰ ਮਰਜ਼ੀ ਗਾਲਾਂ ਕੱਢ ਦਿਓ। ਹੁਣ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੁੰਦੇ ਨੇ, ਐਮਪੀ ਦੇ ਇਲੈਕਸ਼ਨ ਹੋ ਰਹੇ ਨੇ, ਮੈਂ ਤੇ ਇਮਾਨ ਉਹ ਉਹਨਾਂ ਐਮਪੀ ਦੀ ਅਸੀਂ ਸਪੋਰਟ ਕਰਦੇ ਹਾਂ।
ਹੂੰ ਹੂੰ
ਉਹਨਾਂ ਦਾ ਜਿੰਨੇ ਇੱਥੇ ਕਬੀਲਾ ਸੀ, ਜਿੰਨੇ ਬੰਦੇ ਰਹਿੰਦੇ ਸੀ, ਦੋ ਹਜ਼ਾਰ ਬਾਈ ਤੇ ਤੇਈ ਦੀਆਂ ਪੋਸਟਾਂ ਕੱਢ ਕੇ ਦੇਖ ਲਓ, ਉਹ ਮੇਰੀ ਤੇ ਇਮਾਨ ਦੀ ਸਿਫਤ ਕਰ ਰਹੇ। ਉਹ ਬੰਦੇ ਕਹਿ ਰਹੇ ਨੇ ਕਿ ਇਹ ਪੰਜਾਬ 'ਚ ਪਿਓ ਪੁੱਤਰਾਂ ਨੇ ਬਹੁਤ ਵਧੀਆ ਕੀਤਾ ਹੈ, ਇਹਨਾਂ ਨੇ ਭਾਈ ਸਾਹਿਬ ਦੀ ਐਮਪੀ ਦੇ ਦੋ ਹਜ਼ਾਰ ਬਾਈ ਜਿਹੜੇ ਇਲੈਕਸ਼ਨ ਹੋਏ ਸੀ ਸੰਗਰੂਰ ਤੋਂ, ਉੱਥੋਂ ਇਲੈਕਸ਼ਨ ਜਿਹਨਾਂ ਨੇ ਸਪੋਰਟ ਕੀਤੀ ਹੈ।
ਹੂੰ
ਪਰ ਜਦੋਂ ਅਸੀਂ ਭਾਈ ਅੰਮ੍ਰਿਤਪਾਲ ਦੇ ਸਪੋਰਟ 'ਚ ਆ ਜਾਂਦੇ ਆ, ਉਹਨਾਂ ਦੇ ਜਿੰਨੇ ਕਰਿੰਦੇ ਨੇ ਉਹ ਕੱਲ ਦੇ ਗਲ ਤੇ ਗਾਲ ਕੱਢੀ ਜਾਂਦੇ ਨੇ ਚਾਰਾਂ ਪੰਜਾਂ ਦਿਨਾਂ 'ਚ ਯਾਰ।
ਹੂੰ
ਮੈਂ ਤਾਂ ਬੜਾ ਹੈਰਾਨ ਆ ਕਿ ਯਾਰ ਚਲੋ ਸਾਨੂੰ ਤਾਂ ਤੁਸੀਂ ਨਸ਼ੇੜੀ ਬੋਲਦੇ ਹੋ, ਯਾਰ ਤੁਸੀਂ ਤਾਂ ਅੰਮ੍ਰਿਤਧਾਰੀ ਬੰਦੇ ਹੋ, ਕੱਲ ਨੂੰ ਕੀ ਕੀ ਮੂੰਹ ਲੈ ਕੇ ਕੱਲ ਨੂੰ ਗੁਰਦੁਆਰੇ ਸਹੁੰ ਦੇਣੀ ਪਏ ਤੇ ਕੀ ਸਹੁੰ ਦਿਓਗੇ?
ਹੂੰ
ਮੈਂ ਤਾਂ ਅੱਜ ਤੱਕ ਸ਼ਰਾਬ ਹੀ ਨਹੀਂ ਪੀਤੀ, ਤੁਸੀਂ ਸਾਨੂੰ ਨਸ਼ੇੜੀ ਦੱਸ ਰਹੇ ਹੋ, ਸਾਡੇ ਤੁਸੀਂ ਇੰਨੇ ਲਫ਼ਜ਼ ਗਲਤ ਬੋਲਦੇ ਹੋ। ਸਮੇਂ ਦਾ ਪਤਾ ਕੋਈ ਨਹੀਂ ਹੁੰਦਾ ਹੁੰਦਾ ਕਿਤੇ ਵੀ। ਠੀਕ ਆ, ਸਪੋਰਟ ਕਰਨੀ ਚਾਹੀਦੀ, ਪਰ ਇੰਨਾ ਵੀ ਅੰਨੇ ਹੋ ਕੇ ਆਪਾਂ ਨੂੰ ਨਹੀਂ ਬਕਵਾਸ ਕਰਨੀ ਚਾਹੀਦੀ।
ਹੂੰ
ਜਿਹੜਾ ਮੇਰੇ 'ਚ ਕਸੂਰ ਹੀ ਨਹੀਂ, ਤੁਸੀਂ ਵੇਖਦੇ ਹੀ ਨਹੀਂ, ਮੈਂ ਬੱਤੀ ਸਾਲ ਤੋਂ ਵਕਾਲਤ ਕਰਦਾ ਪਿਆ। ਤੁਸੀਂ ਬਠਿੰਡੇ ਦੇ ਰਹਿਣ ਵਾਲੇ, ਇੱਥੇ ਇੱਕ ਪਿੰਡ ਦਾ ਰਹਿਣ ਵਾਲਾ ਬੰਦਾ ਹੋ, ਮੈਂ ਨਾਂ ਨਹੀਂ ਲੈਣਾ ਜੇ ਕਿਸੇ ਦਾ। ਯਾਰ ਤੁਹਾਡੇ ਲੋਕਾਂ ਦੇ ਉਲਟ ਤਾਂ ਤੁਸੀਂ ਦੁਕਾਨਾਂ ਤੇ ਕਬਜ਼ੇ ਕੀਤੇ ਹੋਏ ਨੇ, ਤੁਸੀਂ ਤਾਂ ਲੋਕਾਂ ਦੇ ਗਲ ਪਏ ਹੋ, ਲੋਕਾਂ ਤੋਂ ਫਰੌਤੀਆਂ ਲੈਂਦੇ ਰਹੇ ਹੋ। ਇਹ ਗੱਲਾਂ ਕਰਦਾ ਮੈਂ ਚੰਗਾ ਨਹੀਂ ਲੱਗਣਾ। ਤੁਸੀਂ ਉੱਠ ਕੇ ਦੂਜਿਆਂ ਦਾ ਕਸੂਰ ਕੱਢਦੇ ਹੋ। ਤੁਹਾਡਾ ਜਦੋਂ ਜੀ ਕਰਦਾ ਸੀ ਮੇਰੀ ਸੀਟ ਤੇ ਆ ਕੇ ਆਹ ਕੰਮ ਕਰਦੇ ਹੋ, ਮੈਂ ਕਰ ਦੇਣਾ।
ਇੰਨਾ ਸੋਚਣਾ ਚਾਹੀਦਾ।
ਹੂੰ।
ਜਦੋਂ ਦੇ ਅਸੀਂ ਭਾਈ ਅੰਮ੍ਰਿਤਪਾਲ ਦੀ ਸਪੋਰਟ ਕਰਨ ਲੱਗ ਗਏ ਆ, ਮੈਂ ਤੇ ਇਮਾਨ, ਫਿਰ ਤਾਂ ਧੱਜੀਆਂ ਉਡਾਤੀਆਂ ਨੇ ਇਹਨਾਂ ਨੇ ਬੋਲਣ ਦੀਆਂ ਇਹਨਾਂ ਨੇ।
ਹੂੰ।
ਜੇ ਅਸੀਂ ਉਹਨਾਂ ਦੇ ਨਾਲ ਨਾ ਤੁਰਦੇ ਭਾਈ ਅੰਮ੍ਰਿਤਪਾਲ ਦੇ, ਫਿਰ ਅਸੀਂ ਉਸ ਤਰ੍ਹਾਂ ਚੰਗੇ ਸੀ ਪਿਓ ਪੁੱਤਰ, ਫਿਰ ਸਾਡੀ ਕੋਈ ਪ੍ਰੋਬਲਮ ਨਹੀਂ ਸੀ। ਹੁਣ ਗਨਮੈਨ ਦੀ ਗੱਲ ਆ ਗਈ।
ਹੂੰ।
ਦੋ ਹਜ਼ਾਰ ਇੱਕੀ ਦੇ ਵਿੱਚ ਜਿੰਨੇ ਵੀ ਬੰਦੇ ਸੀ ਬਹਿਬਲ ਕਲਾਂ ਦੇ ਕਾਂਡ ਦੇ ਅੰਦਰ, ਜੋ ਕੋਈ ਗਵਾਹ ਸੀ ਜਾਂ ਉਹ ਬੰਦੇ ਮਦਈ ਸੀ ਜਾਂ ਵਕੀਲ ਸੀ, ਸਾਰਿਆਂ ਨੂੰ ਗਨਮੈਨ ਦੀ ਇੱਕ ਸਰਕਾਰ ਵੱਲੋਂ ਆਇਆ ਸੀ।
ਜੀ
ਜੇ ਜੇ ਸੁਖਜੀਤ ਸਿੰਘ ਖੋਸਾ, ਉਹਦੇ ਕੋਲ ਗਨਮੈਨ ਕਿਹੜੀ ਕਰਕੇ ਨੇ? ਉਹ ਗਵਾਹ ਹੈ ਬਹਿਬਲ ਕਲਾਂ ਤੇ ਕੋਟਕਪੂਰਾ ਦੇ ਵਿੱਚ, ਕੋਟਕਪੂਰੇ ਦੇ ਵਿੱਚ। ਗਿੱਲ ਪੁਲਿਸ ਮੁਲਾਜ਼ਮ ਹੈ, ਉਹਦੇ ਕੋਲ ਕਿਉਂ ਗਨਮੈਨ ਨੇ?
ਸਤਪਾਲ ਸਿੰਘ ਗਿੱਲ।
ਉਹ ਸਤਪਾਲ ਸਿੰਘ ਗਿੱਲ, ਉਹਦੇ ਕੋਲ ਪੁਲਿਸ ਮੁਲਾਜ਼ਮ ਕਿਉਂ ਨੇ? ਉਹ ਗਵਾਹ ਹੈ।
ਹੂੰ।
ਸੁਖਰਾਜ ਸਿੰਘ ਦੇ ਕੋਲ ਗਨਮੈਨ ਕਿਉਂ ਨੇ? ਉਹ ਉਸ ਕੇਸ 'ਚ ਮਦਈ ਦਾ ਪੋਤਰਾ ਹੈ। ਇਹ ਮੈਨੂੰ ਇੱਕ ਪ੍ਰਪੋਜ਼ਲ ਆਈ ਸੀ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ, ਤਾਂ ਮੈਂ ਉਹ ਡਿਨਾਈ ਕਰ ਗਿਆ ਸੀ ਕਿ ਨਹੀਂ ਜੀ, ਮੈਨੂੰ ਅਜੇ ਗਨਮੈਨ ਦੀ ਕੋਈ ਲੋੜ ਨਹੀਂ। ਬਾਅਦ ਚ ਮੈਂ ਵੀ ਸੋਚਿਆ ਕਿ ਨਹੀਂ ਚਾਹੀਦੇ ਸੀ, ਪਰ ਮੈਂ ਉਦੋਂ ਜਵਾਬ ਦੇ ਗਿਆ ਸੀ। ਮੇਰੇ ਕੋਲ ਚਾਰ ਕੇਸ ਤਾਂ ਸੀ ਆ ਡੇਰਾ ਪ੍ਰੇਮੀਆਂ ਦੇ ਉਲਟ, ਆ ਜਿਹਦੇ ਬਿਆਨਾਂ ਦੇ ਹੁਣ ਆ ਕਲੇਰ ਦੇ ਕਲੇਰ ਦੇ ਉਲਟ, ਦੋ ਕੇਸ ਜਿਹੜੇ ਹੋ ਗਏ ਤੁਹਾਡੇ ਇੱਥੇ ਸੈਣੀ ਦੇ ਉਲਟ ਤੇ ਬਾਦਲਾਂ ਦੇ ਉਲਟ, ਇਹ ਸਾਰੇ ਕੇਸ ਜਿਹੜੇ ਇਮਾਨ ਕੋਲ ਚਲੇ ਗਏ ਨੇ।
ਹੂੰ। ਹੂੰ।
ਹੁਣ ਛੇ ਕੇਸ ਇਹਨਾਂ ਗਵਾਹਾਂ ਦੇ ਕੋਲ ਤਾਂ ਗਨਮੈਨ ਨੇ, ਮਦਈਆਂ ਦੇ ਕੋਲ ਗਨਮੈਨ ਨੇ, ਤੇ ਜੇ ਵਕੀਲ ਕੋਲ ਇੱਕ ਗਨਮੈਨ ਆ ਗਿਆ ਇਹਨਾਂ ਕੇਸਾਂ ਛੇਆਂ ਦੇ ਸੰਬੰਧ ਵਿੱਚ, ਤੇ ਸਾਡੀ ਢਿੱਡ ਪੀੜ ਹੋਣ ਲੱਗ ਪਈ ਯਾਰ। ਸਾਡੀ ਖੰਡੇ ਨਾਲ, ਭਾਈ ਖੰਡੇ ਨਾਲ ਸਾਡੀ ਕੀ ਦੁਸ਼ਮਣੀ ਹੈ, ਮੈਨੂੰ ਦੱਸੋ ਤੁਸੀਂ ਯਾਰ। ਅਸੀਂ ਉਹ ਮੈਂ ਭਾਈ ਖੰਡੇ ਨੂੰ ਅੱਜ ਤੱਕ ਮਿਲਿਆ ਹੀ ਨਹੀਂ ਯਾਰ। ਬਕਵਾਸ ਕਰਨ ਲੱਗਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਯਾਰ। ਤੁਸੀਂ ਕਾਹਦੇ ਸਿੱਖ ਜੇ ਯਾਰ, ਦੱਸੋ ਤੁਸੀਂ ਮੈਨੂੰ ਯਾਰ। ਤੁਸੀਂ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਨੇ, ਬਿਨਾਂ ਗੱਲ ਤੋਂ ਬਕਵਾਸ ਕਰਦੇ ਤੁਸੀਂ ਲੋਕ ਯਾਰ। ਉਹ ਪਰਿਵਾਰ ਨਾਲ ਸਾਡੀ ਹਮਦਰਦੀ ਆ, ਸਾਡੀ ਕੋਈ ਦੁਸ਼ਮਣੀ ਨਹੀਂ। ਅਸੀਂ ਉਹਨਾਂ ਦੇ ਕੋਈ ਉਲਟ ਨਹੀਂ ਬੋਲੇ ਅੱਜ ਤੱਕ। ਅਸੀਂ ਉਹਨੂੰ ਕਿਉਂ ਅੱਤਵਾਦੀ ਬੋਲਾਂਗੇ ਯਾਰ? ਅੱਤਵਾਦੀਆਂ ਦੇ ਅੱਤਵਾਦੀਆਂ ਦੇ ਲਈ ਮੈਂ ਤਾਂ ਟੀਵੀ ਤੇ ਬੋਲ ਕੇ ਬਹਿਸ ਕਰਦਾ, ਆਪਦੇ ਹੱਕ 'ਚ ਬੋਲਦਾ, ਆਪਦੇ ਆਪਦੀ ਕੌਮ ਦੇ ਹੱਕ 'ਚ ਬੋਲਦਾ ਮੈਂ।
ਹੂੰ।
ਕਿਸੇ ਵੀ ਅਕਾਲ ਅਕਾਲ ਤਖਤ ਸਾਹਿਬ ਤੇ ਜਾਂ ਕਿਸੇ ਵੀ ਗੁਰਦੁਆਰੇ ਵਿੱਚ ਆ ਕੇ ਇਹ ਬੰਦੇ ਸਾਡੇ ਸਾਹਮਣੇ ਬਹਿ ਕੇ ਸਹੁੰ ਚੁੱਕਣ ਕਿ ਅਸੀਂ ਇੱਕ ਲਫ਼ਜ਼ ਕਿਤੇ ਬੋਲਿਆ? ਗਨਮੈਨ ਭਾਈ ਸਾਹਿਬ ਸਰਦਾਰ ਜਗਮੀਤ ਸਿੰਘ ਗਨਮੈਨ ਚਾਰ ਕੇਸਾਂ ਦੇ ਵਿੱਚ ਜਿਹੜਾ ਅਸੀਂ ਸਰਸੇ ਵਾਲੇ ਸਾਹਿਬ ਦੇ ਉਲਟ ਵਕੀਲ ਆ,
ਹੂੰ।
ਸੈਣੀ ਦੇ ਉਲਟ ਵਕੀਲ ਆ ਬਹਿਬਲ ਕਲਾਂ 'ਚ, ਤੇ ਅਸੀਂ ਬਾਦਲਾਂ ਦੇ ਉਲਟ ਵਕੀਲ ਆ।
ਹੂੰ।
ਉਸ ਇਸ਼ੂ ਤੇ ਮੈਂ ਗਨਮੈਨ ਲਈ ਨਹੀਂ ਲਏ ਸੀ, ਪਰ ਇਮਾਨ ਨੂੰ ਮੈਂ ਕਿਹਾ ਸੀ ਤੂੰ ਲੈ ਲਾ, ਇਹ ਤੇਰਾ ਨੁਕਸਾਨ ਕਰ ਦੇਣਗੇ, ਬੜੇ ਮਾੜੇ ਬੰਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਦਾ। ਸਾਡੀ ਕੌਮ ਦਾ ਸਾਨੂੰ ਅਕਲ ਮੌਤ ਹੀ ਹੈ ਨਹੀਂ ਨਾ, ਬੋਲਣਾ ਕਿੱਥੇ ਅਸੀਂ।
ਹੂੰ।
ਆਹ ਤਾਂ ਆਹ ਰੋਲਾ ਯਾਰ। ਜੇ ਇਹਨਾਂ ਨੂੰ ਇਹਨਾਂ ਨੂੰ ਮਾੜਾ ਕੋਈ ਲੱਗੇ, ਇਹਨਾਂ ਦੇ ਉਲਟ ਬੋਲਦੇ, ਤੇ ਭਾਈ ਦਲਜੀਤ ਸਿੰਘ ਬਿੱਟੂ ਵੀ ਮਾੜਾ।
ਪਿਛਲੀਆਂ ਇਹਨਾਂ ਦੇ ਇੱਕ ਗਰੁੱਪ ਦੀਆਂ ਤੁਸੀਂ ਵੀਡੀਓ ਦੇਖੋ, ਚਲ ਅਸੀਂ ਤਾਂ ਬਹੁਤ ਪਿੱਛੇ ਆ ਲੋਕ। ਭਾਈ ਦਲਜੀਤ ਸਿੰਘ ਬਿੱਟੂ ਜਿਹਦੀ ਸਾਰੀ ਜ਼ਿੰਦਗੀ ਲੰਘ ਗਈ, ਉਹਨੂੰ ਵੀ ਗਾਲਾਂ ਕੱਢੀ ਜਾਂਦੇ ਨੇ ਯਾਰ। ਦਲ ਖਾਲਸਾ ਦੇ ਵਿੱਚ ਜਿੰਨੇ ਬੰਦੇ ਨੇ, ਉਹ ਸਾਰਿਆਂ ਨੇ ਪੰਜਾਬ ਦੇ ਲਈ, ਆਪਦੀ ਕੌਮ ਦੇ ਲਈ ਬਹੁਤ ਕੁਝ ਕੀਤਾ ਹੈ, ਉਹ ਵੀ ਇਹਨਾਂ ਲਈ ਮਾੜੇ ਨੇ।
ਹੂੰ
ਭਾਈ ਅੰਮ੍ਰਿਤਪਾਲ ਜੇਲ੍ਹ 'ਚ ਬੈਠਾ, ਉਹ ਵੀ ਇਹਨਾਂ ਲਈ ਮਾੜਾ। ਜਿਹੜਾ ਛੇ ਮਹੀਨੇ ਪੰਜਾਬ ਦੀ ਧਰਤੀ ਤੇ ਨਹੀਂ ਰਿਹਾ, ਉਹ ਵੀ ਮਾੜਾ। ਕਾਰਨ ਕੀ ਹੈ? ਅਸੀਂ ਪਿਓ ਪੁੱਤਰ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਬੋਲਦੇ ਆ, ਅਸੀਂ ਪਾਰਟੀ ਦੇ ਹੱਕ 'ਚ ਬੋਲਦੇ ਆ, ਸਾਡਾ ਇਹ ਕਸੂਰ ਹੈ, ਹੋਰ ਸਾਡਾ ਕੋਈ ਕਸੂਰ ਨਹੀਂ ਹੈ।
ਹੂੰ ਪਰ ਅੰਮ੍ਰਿਤਪਾਲ ਸਿੰਘ ਤੇ ਹਰੀਨੌ ਦੇ ਕਤਲ ਵਾਲੇ ਐਲੀਗੇਸ਼ਨ ਦੇ ਸਬੰਧ ਦੇ ਵਿੱਚ ਇੱਕ ਧਿਰ ਇੱਕ ਪਾਸੇ ਖੜ ਗਈ, ਉਹ ਹਰੀਨੌ ਵਾਲੇ ਗਰੁੱਪ 'ਚ ਖੜੀ।
ਉੱਥੋਂ ਵੀ ਸਟਾਰਟ ਹੋ ਗਿਆ ਕੰਮ, ਐਕਚੁਅਲੀ ਤਾਂ ਪ੍ਰੋਬਲਮ ਆਹੀ ਹੈ।
ਹੂੰ ਪਰ ਤੁਸੀਂ ਉੱਥੇ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਸੀ, ਜਿਵੇਂ ਤੁਸੀਂ ਕਿਹਾ ਕਿ ਹਰੀਨੌ ਦੇ ਨਾਲ ਤੁਸੀਂ ਭਾਈ ਖੰਡਾ ਜੀ ਦੇ ਪਰਿਵਾਰ ਨੂੰ ਮਿਲਣ ਗਏ, ਮਤਲਬ ਤੁਸੀਂ ਉਹ ਉਹਨਾਂ ਨੂੰ ਐਂ ਲੱਗਦਾ ਕਿ ਤੁਸੀਂ ਇਹਨਾਂ ਨਾਲ ਖੜਨਾ ਚਾਹੀਦਾ ਸੀ, ਤੁਸੀਂ ਦੂਜੇ ਧਿਰ ਨਾਲ ਕਿਉਂ ਖੜੇ?
ਹੁਣ ਕਾਰਨ ਕੀ ਹੈ? ਬਿਲਕੁਲ ਮਿਲਿਆ, ਮੈਂ ਉਹਦੇ ਨਾਲ ਗਿਆ ਸੀ। ਨਹੀਂ, ਇੱਕ ਮੇਰੀ ਗੱਲ ਸੁਣ ਲਓ, ਧਿਰ ਨਾਲ ਖਲੋਣ ਦੀ ਗੱਲ ਨਹੀਂ ਹੁੰਦੀ। ਹੁਣ ਕਾਰਨ ਕੀ ਹੈ? ਮੈਂ ਅੱਗੇ ਵੀ ਤੁਹਾਡੇ ਮੀਡੀਆ ਤੇ ਬੋਲਿਆ ਸੀ, ਉਹ ਆਦਮੀ ਜੇਲ੍ਹ ਦੇ ਅੰਦਰ, ਜੇ ਆ ਲਫ਼ਜ਼ ਬੋਲੂੰਗਾ ਨਾ ਥੱਲੇ ਗਾਲਾਂ ਕੱਢੀ ਜਾਣਗੇ ਬੈਠੇ।
ਹੂੰ ਹੂੰ ਹੂੰ
ਉਹ ਆਦਮੀ ਜੇਲ੍ਹ ਦੇ ਅੰਦਰ ਹੈ, ਮੈਂ ਸੱਚ ਹੀ ਦੱਸਿਆ ਸੀ ਨਾ, ਅੱਜ ਤੀਕਰ ਚਲਾਨ ਪੇਸ਼ ਨਹੀਂ ਹੋਇਆ। ਸਰਦਾਰ ਜਗਮੀਤ ਸਿੰਘ ਕੋਰਟ ਚੋਂ ਵਾਰ-ਵਾਰ ਪਰਮਿਸ਼ਨ ਲੈ ਰਹੇ ਨੇ।
ਹੂੰ
ਕਾਰਨ ਕੀ ਹੈ? ਇਹਨਾਂ ਦੇ ਕੋਲ ਕੋਈ ਐਵੀਡੈਂਸ ਹੀ ਹੈ ਨਹੀਂ ਕਿ ਭਾਈ ਅੰਮ੍ਰਿਤਪਾਲ ਦੇ ਉਲਟ ਐਵੀਡੈਂਸ ਹੋਵੇ ਇਹਨਾਂ ਕੋਲ। ਹੁਣ ਪੁਲਿਸ ਜੋੜੇ ਕਿਵੇਂ ਮਰੇ ਉਹਨਾਂ ਦੇ ਵਿੱਚ, ਕਿਵੇਂ ਜੋੜਨਗੇ? ਬੰਦਾ ਜੇਲ੍ਹ ਦੇ ਅੰਦਰ ਹੈ। ਇਹ ਲਫ਼ਜ਼ ਮੈਂ ਪਹਿਲਾਂ ਬੋਲੇ ਸੀ। ਹੁਣ ਮੈਂ ਕਿਸੇ ਦੇ ਮਗਰ ਲੱਗ ਕੇ ਨਹੀਂ ਤੁਰਦਾ, ਮੈਂ ਸਿੱਧੀ ਗੱਲ ਦੱਸਾਂ, ਮੈਂ ਯਾਰ ਕਿਉਂ ਤੁਰੂੰਗਾ? ਮੈਂ ਉਹਦੇ ਹਰੀ ਨੇ ਉਹਦੇ ਮਰਨ ਤੇ ਵੀ ਮੈਨੂੰ ਬਹੁਤ ਬੁਰਾ ਲੱਗਿਆ ਸੀ ਕਿ ਨਹੀਂ ਮਰਨਾ ਚਾਹੀਦਾ ਸੀ। ਉਹ ਪਰਿਵਾਰ ਗਰੀਬ ਪਰਿਵਾਰ ਦਾ ਇਨੋਸੈਂਟ ਬੰਦਾ ਸੀ। ਪਰ ਹੁਣ ਜਿਹੜੇ ਬੰਦੇ ਦੇ ਐਲੀਗੇਸ਼ਨ ਹੀ ਪ੍ਰੂਵ ਨਹੀਂ ਹੁੰਦੇ, ਆਪਾਂ ਉਸ ਨੂੰ ਧੱਕੇ ਨਾਲ ਫਸਾਈ ਜਾਂਦੇ ਆ ਵਿੱਚ ਉਹਨੂੰ ਯਾਰ।
ਹੂੰ
ਆਪਾਂ ਸਟੇਟ ਦੇ ਕਹਿਣ ਤੇ, ਸਰਕਾਰ ਦੇ ਕਹਿਣ ਤੇ ਕੁਝ ਬੰਦੇ, ਉਹਨਾਂ ਦੇ ਬਿਆਨ ਵੀ ਕੋਰਟ ਦੇ ਅੰਦਰ ਨਾਂ ਲਿਖੇ ਹੋਏ ਨੇ ਪੰਜ ਛੇ ਬੰਦਿਆਂ ਦੇ। ਅਜੇ ਬੋਲਣਾ ਨਹੀਂ ਆਪਾਂ ਅਜੇ, ਕਿਉਂਕਿ ਅਜੇ ਬਾਹਰ ਨਹੀਂ ਆਏ, ਬਾਈ ਚਾਂਸ ਕੱਲ ਨੂੰ।
ਹੂੰ ਜੀ ਕੋਈ ਗੱਲ ਹੂੰ
ਅਜੇ ਮੈਂ ਨਾਂ ਨਹੀਂ ਲੈਣਾ ਉਹਨਾਂ ਬੰਦਿਆਂ ਦੇ, ਉਹਨਾਂ ਬੰਦਿਆਂ ਦੇ ਬਿਆਨ ਹੋਏ ਹੋਏ ਨੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਯਾਰ। ਹੁਣ ਦੇਖੋ ਤੁਸੀਂ, ਇੱਕ ਬੰਦਾ ਜੇਲ੍ਹ ਦੇ ਅੰਦਰ, ਆਪਾਂ ਤਾਂ ਯੂਏਪੀ ਦੀ ਗੱਲ ਕਰ ਰਹੇ ਹਾਂ ਯਾਰ।
ਹੂੰ
ਸੋ ਇਹ ਗੱਲ ਤਾਂ ਆਪਦੇ ਅੱਡ ਅੱਡ ਵਿਚਾਰ ਨੇ, ਪਰ ਮੈਨੂੰ ਭਾਈ ਖੰਡੇ ਨਾਲ ਮੇਰੀ ਕੀ, ਮੇਰੀ ਤਾਂ ਮੈਂ ਜਾਣਦਾ ਵੀ ਨਹੀਂ, ਮੈਂ ਮਿਲਿਆ ਵੀ ਨਹੀਂ ਕਿਤੇ।
ਇੱਕ ਇਹ ਇੱਕ ਇਹ ਵੀ ਚਰਚਾ ਚੱਲਦੀ ਇੱਕ ਇਹ ਵੀ ਇੱਕ ਇਹ ਵੀ ਚਰਚਾ ਚੱਲਦੀ ਹੈ ਸੋਸ਼ਲ ਮੀਡੀਆ ਤੇ ਕਿ ਤੁਸੀਂ ਪੰਥ ਦੇ ਲਈ ਬੋਲਦੇ ਬਹੁਤ ਸੋਹਣਾ ਹੋ, ਪਰ ਤੁਸੀਂ ਸਟੇਟ ਦੇ ਨਾਲ ਕਿਸੇ ਇੱਕ ਏਜੰਸੀ ਦੇ ਨਾਲ ਮਿਲੇ ਹੋਏ ਹੋ ਤੇ ਉਧਰੋਂ ਤੁਹਾਨੂੰ ਫੰਡਿੰਗ ਆਉਂਦੀ, ਤੁਸੀਂ ਗੱਡੀਆਂ ਵੀ ਨਵੀਆਂ ਲੈ ਲਈਆਂ, ਤੁਸੀਂ ਚੰਡੀਗੜ੍ਹ ਦੇ ਵਿੱਚ ਕੋਠੀਆਂ ਤੱਕ ਬਣਾ ਲਈਆਂ, ਮਤਲਬ ਤੁਸੀਂ ਪ੍ਰਾਪਰਟੀ ਦੇ ਵਿੱਚ ਵੀ ਬਹੁਤ ਅਣਧਨ ਵਾਧਾ ਕਰ।
ਅਸੀਂ ਤਾਂ ਰਿਸਪੈਕਟ ਕਰਦੇ ਹਾਂ ਉਸ ਬੰਦੇ ਦੀ। ਇੱਕ ਚੀਜ਼ ਸਾਬਤ ਕਰ ਦਿਓ, ਇੱਕ ਚੀਜ਼ ਦੇਖੋ, ਸਬੂਤ ਤੋਂ ਬਿਨਾਂ ਤਾਂ ਗੱਲ ਨਹੀਂ ਬਣਦੀ ਨਾ।
ਹੂੰ
ਆਪਾਂ ਭਾਈ ਅੰਮ੍ਰਿਤਪਾਲ ਦੀ ਗੱਲ ਉੱਥੇ ਹੀ ਕੀਤੀ ਆ ਨਾ।
ਜੀ।
ਇੱਕ ਵੀ ਸਬੂਤ ਦੇ ਦਿਓ ਕਿਸੇ ਏਜੰਸੀ ਨਾਲ ਸਾਡੀ ਗੱਲ ਹੋਵੇ ਤੇ ਸਰਦਾਰ ਸਾਹਿਬ ਮੈਂ ਅੱਜ ਹੀ ਵਕਾਲਤ ਛੱਡ ਦੇਣਾ ਯਾਰ, ਗੱਲ ਹੀ ਖਤਮ।
ਹੂੰ।
ਕੋਈ ਗੱਲ ਤਾਂ ਕਰੋ ਯਾਰ, ਬੰਦਿਆਂ ਵਾਲੀ ਗੱਲ ਕਰੋ। ਤੁਸੀਂ ਅੰਮ੍ਰਿਤਧਾਰੀ ਬੰਦੇ ਜੇ ਬੋਲਣ ਲੱਗਿਆ, ਜੇ ਤੁਸੀਂ ਇਹੋ ਜਿਹਾ ਪਖੰਡ ਤੇ ਝੂਠ ਬੋਲਣਾ ਹੈ ਤਾਂ ਲਾਹਨਤ ਹੈ ਫਿਰ ਤੁਹਾਡੇ ਇਹੋ ਜਿਹੇ ਬੰਦੇ ਦੇ ਪੈਦਾ ਹੋਣ ਤੇ ਯਾਰ। ਦੋ ਮਿੰਟ ਆਪਣੇ ਦੋ ਗੁਰਦੁਆਰੇ ਨੇ ਇੱਥੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਦੁਆਰੇ ਨੇ ਦੋ ਨੇ, ਇਹਨਾਂ ਨੂੰ ਕਹੋ ਮੈਂ ਪਰਿਵਾਰ ਲੈ ਕੇ ਆਉਣਾ, ਇਹ ਆਪਦਾ ਪਰਿਵਾਰ ਲੈ ਕੇ ਉੱਥੇ ਆਉਣ।
ਹੂੰ। ਹੂੰ।
ਜੇ ਅਸੀਂ ਗਵਰਨਮੈਂਟ ਨਾਲ ਰਲ ਕੇ ਕੰਮ ਕਰਦੇ ਆ ਜਾਂ ਇਹ ਕਿਸੇ ਦੇ ਕਹਿਣ ਤੇ ਸਾਡੇ ਤੇ ਝੂਠੇ ਐਲੀਗੇਸ਼ਨ ਲਾਉਂਦੇ ਨੇ, ਮੈਂ ਤਾਂ ਕਹਿਣਾ ਸਾਡਾ ਰਹੀ ਕੱਖ ਨਾ ਯਾਰ। ਬਾਈ ਗਾਡ, ਮੈਨੂੰ ਬਾਬਾ ਹਰਦੀਪ ਸਿੰਘ ਨੇ ਮਹਾਰਾਜ ਨੇ ਕਿਹਾ ਸੀ ਕਿ ਖਾਰਾ ਸਾਹਿਬ ਤੁਸੀਂ ਅਜੇ ਵਿੱਚ ਨਹੀਂ ਵੜੇ, ਜਦੋਂ ਵਿੱਚ ਵੜ ਕੇ ਦੇਖੋਗੇ ਫਿਰ ਤੁਸੀਂ ਕੰਨਾਂ ਨੂੰ ਹੱਥ ਲਾਓ। ਤਾਂ ਮੈਂ ਤਾਂ ਯਾਰ ਕਮਾਲ ਮੰਨ ਗਿਆ ਸੋਲਾਂ ਸਤਾਰਾਂ ਸਾਲ 'ਚ ਯਾਰ। ਜੇ ਤੁਹਾਡੇ ਹੱਕ 'ਚ ਅਸੀਂ ਸੰਗਰੂਰ ਭੁਗਤ ਜਾਈਏ ਫਿਰ ਤਾਂ ਅਸੀਂ ਬੜੇ ਚੰਗੇ ਆ, ਫਿਰ ਤਾਂ ਭਾਈ ਇਹ ਦੋਨੋਂ ਹੀ ਪਿਓ ਪੁੱਤਰ ਬੜੇ ਅੱਛੇ ਨੇ। ਜੇ ਅਸੀਂ ਭਾਈ ਅੰਮ੍ਰਿਤਪਾਲ ਨਾਲ ਆ ਜਾਂਦੇ ਆ, ਸੜੇ ਭਾਈ ਦਲਜੀਤ ਸਿੰਘ ਬਿੱਟੂ ਤੋਂ ਲੈ ਕੇ ਤੇ ਮੇਰੇ ਤੱਕ ਅਸੀਂ ਨਸ਼ੇੜੀ ਆ ਤੇ ਅਸੀਂ ਮਾੜੇ ਬੰਦੇ ਆ ਯਾਰ। ਯਾਰ ਤੁਸੀਂ ਤਾਂ ਅੰਮ੍ਰਿਤਧਾਰੀ ਜੇ, ਇੱਕ ਵਾਰੀ ਗੁਰਦੁਆਰੇ ਦਾ ਪਰਿਵਾਰ ਲਾਇਓ ਤੇ ਮੈਨੂੰ ਬੁਲਾ ਲਓ, ਜਾਂ ਮੇਰਾ ਕੱਖ ਨਾ ਰਹੇ ਜਾਂ ਤੁਹਾਡਾ ਕੱਖ ਨਾ ਰਹੇ ਯਾਰ। ਯਾਰ ਬੋਲਣ ਲੱਗਿਆ ਨਾ ਸ਼ਰਮ ਕਰ ਲਿਆ ਕਰੋ ਪੰਜਾਬ 'ਚ ਯਾਰ ਤੁਸੀਂ। ਆਹ ਜਿਹੜਾ ਠੀਕਰੀਵਾਲ ਹੈ, ਇੱਕ ਰੁਪਈਆ ਨਹੀਂ ਲਿਆ, ਤਿੰਨ ਕੇਸ ਲੜੇ ਹੁੰਦੇ, ਉਹ ਬੰਦਾ ਸਾਡੇ ਉਲਟ ਬੋਲੀ ਜਾਂਦਾ ਯਾਰ। ਹੁਣ ਜੇ ਕੱਲ ਨੂੰ ਸੁਖਰਾਜ ਬੋਲੇ, ਹੁਣ ਤੁਸੀਂ ਦੋ ਸਾਲ ਮੋਰਚੇ 'ਚ ਰਹੇ ਹੋ, ਤੁਹਾਨੂੰ ਪਤਾ ਨਹੀਂ ਕਿ ਮੈਂ ਮੋਰਚੇ 'ਚ ਕਿਵੇਂ ਚੱਲਦਾ ਰਿਹਾ ਜੇ ਹੁਣ ਕੱਲ ਨੂੰ ਸੁਖਰਾਜ ਕਹੇ ਕਿ ਖਾਰਾ ਵਕੀਲ ਮੇਰੇ ਲਈ ਮਾੜਾ ਹੈ, ਤੇ ਫਿਰ ਤਾਂ ਯਾਰ ਧਰਤੀ ਇਹੋ ਜਿਹੀ ਪਾੜ ਜਾਣੀ ਚਾਹੀਦੀ ਯਾਰ।
ਜੀ।
ਮਾੜਾ ਮੋਟਾ ਤਾਂ ਸੋਚ ਲਿਆ ਕਰੋ ਤੁਸੀਂ ਯਾਰ। ਆ ਜਥੇਦਾਰ ਖੋਸੇ ਖੋਸਾ ਯਾਰ, ਤੇਰੇ ਤਾਂ ਮੈਂ ਤੇਰੇ ਉਲਟ ਨਹੀਂ ਚੱਲਿਆ ਕਿਤੇ, ਮੈਂ ਤੇਰੀ ਤਾਂ ਕਿਤੇ ਮਦਦ ਕੀਤੀ ਹੋਊਗੀ। ਮੈਂ ਤੂੰ ਜੇਲ੍ਹ 'ਚ ਹੁੰਦਾ ਸੀ ਜਦੋਂ ਤੂੰ ਮੇਥੋਂ ਸਲਾਹ ਲੈਂਦਾ ਹੁੰਦਾ ਸੀ, ਮੈਂ ਕਿਤੇ ਕੋਰਟ 'ਚ ਖੜਾ ਹਾਂ, ਭੱਜ ਕੇ ਬਾਹਰ ਆ ਕੇ ਮੈਂ ਤੈਨੂੰ ਸਲਾਹ ਦਿੰਦਾ ਹੁੰਦਾ ਸੀ, ਤੇਰੇ ਕੇਸਾਂ ਤੱਕ ਮੈਂ ਲੜਦਾ ਰਿਹਾ ਯਾਰ।
ਹੂੰ।
ਯਾਰ ਮਿੰਟ 'ਚ ਤੁਸੀਂ ਐਡੇ ਲੋਕ ਕਿਰਦਾਰ ਕੁਸ਼ੀ ਕਰ ਦਿੰਦੇ ਜੀ ਯਾਰ। ਕੌਣ ਤੁਹਾਡੀ ਮਦਦ ਕਰੇਗਾ ਕੱਲ ਨੂੰ? ਕੌਣ ਤੁਹਾਡੇ ਨਾਲ ਖਲੋਵੇਗਾ?
ਭਾਈ ਖੋਸੇ ਨੇ
ਸਰਕਾਰਾਂ ਸਰਕਾਰਾਂ ਸਦਾ ਨਾਲ ਨਹੀਂ ਖਲੋਂਦੀਆਂ ਹੁੰਦੀਆਂ, ਬੰਦੇ ਨਾਲ ਖਲੋਂਦੇ ਹੁੰਦੇ ਨੇ। ਕਿਰਦਾਰ ਆਪਦੇ ਖਤਮ ਨਾ ਕਰੋ।
ਭਾਈ ਖੋਸੇ ਨੇ ਪੋਸਟ ਪਾਈ ਹੈ ਜੀ ਇਹਦੀ?
ਉਹਨੇ ਸ਼ੇਅਰ ਕੀਤੀ ਹੈ ਮੇਰੀ ਪੋਸਟ, ਜਿਸ ਦੇ ਵਿੱਚ ਲਿਖਿਆ ਹੈ ਕਿ ਇਹ ਪਿਓ ਪੁੱਤਰ ਜਿਹੜੇ ਨੇ ਰਾਤ ਨੂੰ ਸ਼ਰਾਬ ਪੀਂਦੇ ਨੇ ਬਹਿ ਕੇ ਯਾਰ।
ਹੂੰ।
ਹੁਣ Jagmeet ਸਿੰਘ,
ਜਿਹੜੀ ਜਿਹੜੀ ਜਿਹੜੇ ਤੁਸੀਂ ਜਥੇ ਠੀਕਰੀਵਾਲ ਦਾ ਨਾਂ ਲਿਆ, ਮਤਲਬ ਮੈਂ ਉਹਦੀ ਆਈਡੀ ਖੋਲ ਕੇ ਦੇਖ ਰਿਹਾ ਸੀਗਾ, ਮੈਨੂੰ ਨਹੀਂ ਦਿਸੀ ਕਿਤੇ ਜਿਹੜੀ ਤੁਸੀਂ ਕਹਿ ਰਹੇ ਹੋ ਪੋਸਟ, ਕਿ ਉਹਨੇ ਨਿੱਜੀ ਥਾਂ ਤੇ ਕਿਤੇ ਟਿੱਪਣੀ ਕੀਤੀ ਹੈ?
ਹਾਂ, ਨਹੀਂ ਉਹਨੇ ਪਾਈ ਹੋਈ ਹੈ ਜੀ ਕਿ ਮੈਂ ਕੋਈ ਇਕੱਠ ਸੈਕਟਰ 'ਚ ਕੋਠੀ ਲਈ ਹੈ ਤੇ ਅਸੀਂ ਇਹੋ ਜਿਹੇ ਗਲਤ ਕੰਮ ਕਰਦੇ ਆ, ਇਹਨਾਂ ਨੂੰ ਕੰਮ ਨਹੀਂ ਆਉਂਦਾ।
ਹੂੰ।
ਯਾਰ ਫਿਰ ਤੂੰ ਮੇਰੇ ਮੂੰਹ 'ਚ ਫਿਰ ਉਹ ਨਿਕਲਦੀ ਯਾਰ ਜੱਟਾਂ ਵਾਲੀ ਗੱਲ ਕਿ ਯਾਰ ਤੂੰ ਫਿਰ ਮੇਰੇ ਕੋਲ ਆਇਆ ਕਿਉਂ ਸੀ? ਕਿੰਨੇ ਸਾਲ ਤੂੰ ਮੇਰੇ ਤੋਂ ਕੇਸ ਲੜਾਇਆ?
ਹੂੰ।
ਉਹ ਅਖਬਾਰਾਂ 'ਚ ਫੋਟੋ ਪਈਆਂ ਹੋਈਆਂ।
ਹੂੰ।
ਤੇਰਾ ਬਾਪ ਕਿੰਨਾ ਮੇਰੀ ਇੱਜ਼ਤ ਕਰਦਾ ਸੀ।
ਹੂੰ।
ਉਹ ਕਹੀ ਉਹਦਾ ਪਿਓ ਮੈਨੂੰ ਕਹਿ ਕੇ ਗਿਆ ਸੀ ਕਿ ਖਾਰਾ ਸਾਹਿਬ ਜੇ ਤੁਸੀਂ ਨਾ ਹੁੰਦੇ ਤੇ ਸਾਡੀ ਤਾਂ ਕਿਸੇ ਨੇ ਬਾਂਹ ਨਹੀਂ ਸੀ ਫੜਨੀ।
ਹੂੰ।
ਇਹਦਾ ਮੁੰਡਾ ਅੱਜ ਇਸ ਤਰ੍ਹਾਂ ਬੋਲਦਾ ਯਾਰ, ਨਾਲੇ ਇਹਨੂੰ ਸਾਰਾ ਪਤਾ ਵੀ ਕਿ ਮੇਰਾ ਇਹਨੇ ਮੇਰੀ ਮਦਦ ਕੀਤੀ ਹੈ ਖਾਰੇ ਨੇ।
ਕਮਾਲ ਦੀ ਗੱਲ ਹੈ ਯਾਰ, ਮੈਂ ਤਾਂ ਹੈਰਾਨੀ ਮੰਨ ਗਿਆ ਯਾਰ ਕਿ ਯਾਰ ਇੱਥੋਂ ਤੱਕ ਵੀ ਗਿਰ ਜਾਂਦੇ ਨੇ ਬੰਦੇ ਯਾਰ। ਸਿਆਸੀ ਤੌਰ ਤੇ ਵਿਰੋਧ ਇੱਕ ਅਲੱਗ ਹੁੰਦਾ ਹੈ, ਪਰ ਤੁਸੀਂ ਕਿਸੇ ਦਾ ਆਹ ਹੁਣ ਤੁਸੀਂ ਮੇਰੇ ਕੋਲ ਕੇਸ ਵੇਖ ਲਓ, ਸਾਰੇ ਪੰਜਾਬ 'ਚ ਪਤਾ ਹੈ, ਹਰ ਬੰਦੇ ਅਫਸਰ ਨੂੰ ਪਤਾ ਹੈ ਕਿ ਮੇਰੇ ਕੋਲ ਕੰਮ ਕਿੰਨਾ, ਅੱਜ ਦਾ ਨਹੀਂ, ਬੱਤੀ ਸਾਲ ਦਾ ਹੈ।
ਹੂੰ ਹੂੰ ਕਿੰਨੇ ਕਿੰਨੇ ਮੁੰਸ਼ੀ ਤੁਹਾਡੇ ਕੋਲੇ?
ਮੇਰੇ ਕੋਲ ਚਾਰ ਮੁਨਸ਼ੀ ਨੇ, ਬਾਰਾਂ ਤੇਰਾਂ ਵਕੀਲ ਨੇ ਮੇਰੇ ਕੋਲ। ਇਮਾਨ ਨੂੰ ਆ ਸਾਰਾ ਇਮਾਨ ਨੂੰ ਅੱਜ ਤਿੱਕਰ ਜਿੰਨਾ ਕੰਮ ਆ ਮੇਰੀ ਸੀਟ ਤੋਂ ਜਾ ਰਿਹਾ ਯਾਰ। ਅਸੀਂ ਤਾਂ ਸਰਦਾਰ ਜਗਮੀਤ ਸਿੰਘ, ਸਾਰੀ ਗੱਲ ਛੱਡੋ, ਹੁਣ ਮੈਂ ਤੁਹਾਨੂੰ ਹੀ ਸਵਾਲ ਕਰ ਦੇਣਾ, ਤੁਸੀਂ ਕਿੰਨੇ ਆਪਦੇ ਦੋਸਤ ਲੈ ਕੇ ਆਏ ਮੇਰੇ ਕੋਲ ਕੰਮ ਲਈ?
ਬਥੇਰੇ।
ਤੁਹਾਡੇ ਕਿਸੇ ਦੋਸਤ ਤੋਂ ਅੱਜ ਤੱਕ ਮੈਂ ਫੀਸ ਲਈ? ਦੱਸੋ ਤੁਸੀਂ। ਤੁਹਾਡਾ ਜਿਹੜੇ ਹੋਰ ਰਿਪੋਰਟਰ ਨੇ ਜਿਨ੍ਹਾਂ ਦੇ ਮੈਂ ਨੋਟਿਸ ਦੇਣਾ ਬਾਦਲਾਂ ਦੇ, ਜਾਂ ਮੈਂ ਕੇਸ ਕਰਦਾ, ਮੈਨੂੰ ਦੱਸ ਦਿਓ ਕਿਤੋਂ ਪੈਸਾ ਲਿਆ ਹੋਵੇ ਕਿਤੇ ਮੈਂ।
ਨਹੀਂ ਗਿਆ।
ਠੀਕ ਹੈ ਨਾ?
ਹੂੰ
ਤੇ ਫਿਰ ਯਾਰ ਇਹ ਸਵਾਲ ਕਿਉਂ ਪੈਦਾ ਹੁੰਦਾ? ਸਵਾਲ ਇਸ ਕਰਕੇ ਪੈਦਾ ਹੁੰਦਾ ਹੈ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਆ ਅਸੀਂ, ਆਹੀ ਸਵਾਲ ਹੈ ਨਾ। ਅੱਜ ਅਸੀਂ ਨਾਲ ਨਾ ਆਈਏ ਤੇ ਅਸੀਂ ਦੁੱਧ ਧੋਤੇ।
ਮਤਲਬ ਤੁਹਾਨੂੰ ਫਿਰ ਤੁਹਾਡੀ ਗੱਲ ਤੋਂ ਇਹ ਲੱਗਦਾ ਕਿ ਤੁਹਾਨੂੰ ਸਿਆਸਤ 'ਚ ਆਉਣਾ ਮਹਿੰਗਾ ਪੈ ਰਿਹਾ।
ਨਹੀਂ, ਮਹਿੰਗਾ ਤਾਂ ਕੀ ਹੈ, ਬਕਵਾਸ ਕਰਦੇ ਨੇ, ਗੁੱਸਾ ਤਾਂ ਆਉਂਦਾ। ਗੁੱਸਾ ਮੈਨੂੰ ਨਾ ਦੇਖੋ, ਜਿਹੜੇ ਬੰਦੇ ਨੂੰ ਮੈਂ ਜਾਣਦਾ ਨਹੀਂ ਗਾਲਾਂ ਕੱਢੀ ਜਾਣਾ, ਉਹ ਤਾਂ ਫੇਕ ਆਈਡੀ ਤੇ ਤੁਹਾਨੂੰ ਪਤਾ ਅੱਜ ਅੱਜ ਕੱਲ੍ਹ ਪਤਾ ਹੀ ਹੈ ਸਾਰਾ। ਪਰ ਜਿਹੜੇ ਬੰਦਿਆਂ ਦੇ ਮੈਂ ਕੰਮ ਕੀਤੇ ਨੇ ਨਾ, ਗੁੱਸਾ ਉਹਨਾਂ ਤੇ ਆਉਂਦਾ।
ਜਿਹੜੇ ਇਹ ਪੋਸਟਰ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ।
ਹੁਣ ਮੇਰੀ ਗੱਲ ਸੁਣ ਲਓ, ਹਨਾ ਆਹ ਖੋਸਾ ਜੈਸਾ ਖੋਸੇ ਹਰੀ ਨੇ, ਇਹਨਾਂ ਦੀਆਂ ਸੇਵ ਕਰ ਲਈਆਂ ਪੋਸਟਾਂ। ਮੈਂ ਮੈਂ ਜਦੋਂ ਮਰਜ਼ੀ ਡੈਮੇਜ ਦਾ ਕੇਸ ਕਰ ਦਿਆਂ, ਜੇ ਮੇਰਾ ਜੀ ਨਹੀਂ ਕਰਦਾ ਇਹਨਾਂ ਤੇ ਕਰਨ ਨੂੰ, ਕੀ ਕਰੂੰਗਾ ਯਾਰ? ਚੰਗੇ ਲੱਗਦੇ ਨੇ ਯਾਰ। ਮੈਂ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਮੈਸੇਜ ਦੇਣਾ, ਲੱਖ ਵਿਰੋਧਤਾ ਹੋਵੇ ਪਰ ਜਿੱਥੋਂ ਫਾਇਦਾ ਲਿਆ ਹੋਵੇ ਨਾ, ਤੁਸੀਂ ਤਾਂ ਅੰਮ੍ਰਿਤਧਾਰੀ ਬੰਦੇ ਜੇ। ਜੇ ਤੁਹਾਨੂੰ ਇਹ ਖੋਸੇ ਜਥੇਦਾਰਾਂ ਨੂੰ ਡਾਊਟ ਹੈ ਤੇ ਆਪ ਆਪਾਂ ਗੁਰਦੁਆਰੇ ਚੜ੍ਹ ਜਾਂਦੇ ਹਾਂ, ਨਾਲ ਸੁਖਰਾਜ ਨੂੰ ਬੁਲਾ ਲੈਣਾ, ਸਾਰਾ ਪੰਜਾਬ 'ਚ ਬੰਦੇ ਇਕੱਠੇ ਕਰ ਦੇਣਾ ਭਾਈ ਯਾਰ। ਤੁਸੀਂ ਮੈਨੂੰ ਕਿਤੇ ਪੈਸਾ ਦਿੱਤਾ ਹੋਵੇ, ਮੈਨੂੰ ਨੀਵੀਂ ਥਾਂ ਤੇ ਬਹਾ ਦਿਓ। ਜੇ ਮੈਂ ਅੱਜ ਤੱਕ ਭਾਈ ਖੰਡੇ ਨੂੰ ਮੈਂ ਤੇ ਇਮਾਨ ਨੇ ਅੱਤਵਾਦੀ ਬੋਲਿਆ ਹੋਵੇ, ਸਾਨੂੰ ਨੀਵੀਂ ਥਾਂ ਤੇ ਬਹਾ ਦਿਓ। ਯਾਰ ਗੱਲ ਬਣਦੀ ਹੈ ਕਿਤੇ ਪਰਿਵਾਰ ਨੂੰ ਪੁੰਨਣਾ ਯਾਰ, ਸ਼ਰਮ ਆਉਣੀ ਚਾਹੀਦੀ ਤੁਹਾਨੂੰ ਲੋਕਾਂ ਨੂੰ, ਤੁਸੀਂ ਅੰਮ੍ਰਿਤਧਾਰੀ ਬੰਦੇ ਜੇ ਯਾਰ, ਤੁਹਾਨੂੰ ਗੱਲ ਕਰਨ ਲੱਗੇ ਸੋਚਣਾ ਚਾਹੀਦਾ ਤੁਹਾਨੂੰ ਸਾਡੇ ਉਲਟ ਯਾਰ। ਤੁਸੀਂ ਬਿਨਾਂ ਗੱਲ ਤੋਂ ਸਾਡੇ ਉਲਟ ਬੋਲੀ ਜਾਂਦੇ ਜੀ ਯਾਰ। ਅਸੀਂ ਸ਼ਰਾਬ ਪੀਂਦੇ ਹਾਂ, ਅਸੀਂ ਇਹ ਕਰਦੇ ਹਾਂ, ਉਹ ਕਰਦੇ ਹਾਂ। ਮੇਰੇ ਫਾਦਰ ਅੰਮ੍ਰਿਤਧਾਰੀ ਨੇ, ਚੱਲ ਉੱਨੀ ਸੌ ਛਿਆਸੀ ਤੋਂ ਮਹਾਰਾਜ ਦੀ ਬੀੜ ਆ ਘਰ ਯਾਰ। ਮੀਟ ਸ਼ਰਾਬ ਆਂਡਾ ਸ਼ੁਰੂ ਤੋਂ ਮੈਂ ਨਹੀਂ ਵੇਖਿਆ ਤੇ ਨਾ ਇਮਾਨ ਨੇ ਵੇਖਿਆ ਯਾਰ। ਸਿਰਫ ਕਾਰਨ ਕੀ ਹੈ, ਅਸੀਂ ਤੁਹਾਥੋਂ ਫੀਸਾਂ ਨਹੀਂ ਲੈਂਦੇ। ਉਹ ਖਸਮੋ ਸਾਡੇ ਕੋਲ ਵਕਾਲਤ ਹੀ ਬੜੀ ਵਧੀਆ, ਅਸੀਂ ਉਹਦੇ ਦਸ ਰੁਪਈਏ ਲਾਉਣੇ ਆ। ਸਾਨੂੰ ਭਾਈ ਅੰਮ੍ਰਿਤਪਾਲ ਤੋਂ ਲੈ ਕੇ ਤੇ ਸੁਖਰਾਜ ਤਿੱਕਰ ਤੇ ਤੁਹਾਡੇ ਤਿੱਕਰ ਕੋਈ ਬੰਦਾ ਕਹਿ ਦੇ ਆ ਕੇ ਸਾਥੋਂ ਇਹਨਾਂ ਨੇ ਪੈਸੇ ਲੈਣੇ, ਮੈਂ ਵਕਾਲਤ ਛੱਡ ਦਿਆਂਗਾ।
ਹੂੰ
ਮਤਲਬ ਹੀ ਨਹੀਂ ਯਾਰ, ਕਿਤੇ ਦਸ ਹਜ਼ਾਰ ਦਾ ਰੌਲਾ ਪਾ ਬੈਂਦੇ, ਕਿਤੇ ਪੰਜਾਹ ਹਜ਼ਾਰ ਦਾ ਪਾ ਲੈਂਦੇ ਨੇ ਯਾਰ।
ਸਾਰਾ ਰੌਲਾ ਫਿਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ।
ਬਸ ਸਿਰਫ ਕਾਰਨ ਕੀ ਹੈ, ਇਮਾਨ ਹੈ ਜਿਹੜਾ ਉਹ ਭਾਈ ਅੰਮ੍ਰਿਤਪਾਲ ਦੇ ਨਾਲ ਅੱਜ ਤਿੱਕਰ, ਅੱਜ ਤਿੱਕਰ, ਕੱਲ ਦਾ ਪਤਾ ਨਹੀਂ ਹੁੰਦਾ, ਅੱਜ ਤਿੱਕਰ ਇਮਾਨ ਭਾਈ ਅੰਮ੍ਰਿਤਪਾਲ ਦੇ ਨਾਲ ਡਟ ਕੇ ਖਲੋਤਾ। ਬਿਮਾਰੀ ਆ, ਪਰ ਤੁਸੀਂ ਯਾਰ ਬੋਲਣਾ ਸਿਆਸੀ ਬੋਲੋ।
ਕਿਸੇ ਕਿਰਦਾਰ ਬਾਰੇ ਥੋੜਾ ਬੋਲੋਗੇ ਯਾਰ। ਜੇ ਤੁਸੀਂ ਸਾਨੂੰ ਸ਼ਰਾਬ ਪੀਂਦਾ ਵੇਖਿਆ ਕਿਤੇ, ਫੇਰ ਗੱਲ ਕਰੋ। ਜੇ ਤੁਸੀਂ ਸਾਨੂੰ ਕਿਸੇ ਨੇ ਪੈਸੇ ਦਿੱਤੇ ਨੇ, ਫੇਰ ਗੱਲ ਕਰੋ ਯਾਰ। ਫਿਰ ਆ ਕੇ ਬੈਠੋ, ਸੁਣਾਓ ਗੱਲ ਆ ਕੇ। ਪਰ ਇਸ ਤਰ੍ਹਾਂ ਬਕਵਾਸ ਕੀਤੀ ਜਾਂਦੇ ਨੇ ਯਾਰ, ਮੈਨੂੰ ਤਾਂ ਸ਼ਰਮ ਆਉਂਦੀ ਇਹਨਾਂ ਨਾਲ ਗੱਲ ਕਰਦੇ ਯਾਰ। ਨਾਲੇ ਇਹਨਾਂ ਲੋਕਾਂ ਦੇ ਮੈਂ ਕੰਮ ਕੀਤੇ ਹੋਏ ਨੇ। ਤੁਹਾਡੇ ਘੱਟੋ ਘੱਟ ਦਸ ਚੈਨਲ ਵਾਲੇ ਨੇ ਜਿਨ੍ਹਾਂ ਦੇ ਮੈਂ ਫ੍ਰੀ ਕੰਮ ਕੀਤੇ ਹੋਏ, ਸਾਰੇ ਚੈਨਲਾਂ ਨੂੰ ਪਤਾ।
ਹੂੰ ਬਿਲਕੁਲ।
ਇੱਕ ਬੰਦਾ ਮੈਨੂੰ ਕਹਿ ਦੇ ਆ ਕੇ ਖਾਰੇ ਨੇ ਪਏ ਨੇ, ਉਹ ਯਾਰ ਸਾਡੇ ਕੋਲ ਕੰਮ ਵੈਸੇ ਹੀ ਆ ਯਾਰ, ਬੱਤੀ ਸਾਲ ਤੋਂ ਮੈਨੂੰ ਤੇਤੀ ਸਾਲ ਲੱਗਿਆ ਵਕਾਲਤ ਦੇ ਵਿੱਚ ਯਾਰ। ਸੋ ਇਹ ਨਾ ਬੋਲਣ ਲੱਗਿਆ ਝਿਜਕ ਆਉਣੀ ਚਾਹੀਦੀ ਹੈ। ਪਰ ਜੇ ਦੂਜੀ ਸਾਈਡ ਤੇ ਦੇਖੀਏ ਤੇ ਜਿਹੜੇ ਉਹ ਐਮਪੀ ਦੇ ਇੱਥੋਂ ਹੈਗੇ ਨੇ, ਉਹਨਾਂ ਦੇ ਅੱਗੇ ਕਰਿੰਦੇ ਨੇ, ਉਹਨਾਂ ਨੇ ਤਾਂ ਭਾਈ ਦਲਜੀਤ ਸਿੰਘ ਬਿੱਟੂ ਨੂੰ ਨਹੀਂ ਛੱਡਿਆ ਯਾਰ। ਉਹਨਾਂ ਦੇ ਕਰਿੰਦੇ ਵੀ ਮੇਰੇ ਕੋਲ ਆਉਂਦੇ ਰਹੇ ਨੇ ਕੇਸ ਲੈ ਕੇ, ਅੱਜ ਉਹ ਵੀ ਬੋਲੀ ਜਾਂਦੇ ਨੇ ਯਾਰ। ਉਹ ਕਹਿੰਦੇ ਨੇ ਜੀ ਇਹਨਾਂ ਨੂੰ ਤਾਂ ਵਕੀਲ ਹੀ ਨਹੀਂ ਸੱਤ ਇਕਵੰਜਾ ਦੇ ਨੇ, ਤੇ ਜਦੋਂ ਤੁਸੀਂ ਫਿਰ ਕੀ ਕਰਾਉਣ ਆਉਂਦੇ ਸੀ ਮੇਰੇ ਕੋਲ? ਫਿਰ ਉਹ ਮੂੰਹ 'ਚ ਗੱਲ ਆਉਂਦੀ ਹੈ, ਉਹ ਜੀ ਨਹੀਂ ਕਰਦਾ।
ਚੱਲ ਨਾ ਕੱਢੋ।
ਫਿਰ ਤੁਸੀਂ ਮੇਰੇ ਕੋਲ ਕੀ ਕਰਨ ਆਉਂਦੇ ਹੁੰਦੇ ਸੀ?
ਹਾਂ। ਹੂੰ
ਜਦੋਂ ਕੇਸ ਲੈ ਕੇ ਆਉਂਦੇ ਆਪਦੇ ਰਿਸ਼ਤੇਦਾਰਾਂ ਦੇ ਜਾਂ ਆਪਦੇ ਆਉਂਦੇ ਸੀ, ਉਦੋਂ ਕੀ ਕਰਨ ਆਉਂਦੇ ਸੀ ਮੇਰੇ ਕੋਲ? ਉਹ ਵੀ ਗੱਲ ਕਰਾਂਗਾ ਅਜੇ ਫਿਰ, ਅਜੇ ਮੇਰਾ ਜੀ ਨਹੀਂ ਕਰਦਾ ਕਹਿਣ ਨੂੰ ਯਾਰ। ਤੁਸੀਂ ਅੰਮ੍ਰਿਤ ਕਾਹਦੀ ਗੱਲੋਂ ਛਕਿਆ ਯਾਰ?
ਹੂੰ
ਅੰਮ੍ਰਿਤ ਛਕਿਆ, ਇੱਕ ਗੱਲ ਤਾਂ ਸੱਚ ਬੋਲਦੇ ਹੋ ਆ ਕੇ। ਆ ਦੋ ਗੁਰਦੁਆਰੇ ਨੇ, ਮੈਨੂੰ ਬੁਲਾ ਲਓ, ਮੀਡੀਆ ਰਾਹੀਂ ਬੁਲਾ ਲਓ, ਮੈਂ ਆ ਜਾਣਾ ਉੱਥੇ। ਇੱਕ ਗੱਲ ਵੀ ਸਾਬਤ ਕਰ ਦਿਓ ਤੇ ਮੈਂ ਵਕਾਲਤ ਪੰਜਾਬ ਹੀ ਛੱਡ ਕੇ ਤੁਰ ਜਾਵਾਂਗਾ ਇੱਥੋਂ ਯਾਰ। ਲਾਹਨਤ ਹੈ ਫਿਰ ਤੁਹਾਡੇ ਜਨਮ ਨੂੰ, ਪੈਦਾ ਹੋਣ ਤੇ ਤੁਹਾਨੂੰ ਲਾਹਨਤ ਹੈ ਯਾਰ।
ਹੂੰ
ਸਿਆਸੀ ਲੜਾਈ ਲੜੋ ਤੁਸੀਂ, ਇਹ ਕਰੋ ਕਿ ਸਾਡਾ ਕਿੱਥੇ ਸਾਡਾ ਅਸੀਂ ਗਲਤ ਕੰਮ ਕੀਤਾ, ਪਰ ਇਹੋ ਜਿਹੇ ਯਾਰ ਘਰ ਮਹਾਰਾਜ ਦੀ ਬੀੜਾ ਦੀ ਡਾਟੇ ਖੋਲੀ ਬੈਠਾ ਸ਼ਰਾਬ ਦੇ ਯਾਰ, ਇਹ ਗੱਲਾਂ ਕਰਨ ਵਾਲੀਆਂ ਨੇ ਯਾਰ।
ਹੂੰ
ਉਂਝ ਤੁਸੀਂ ਸਿੱਖ ਜੇ ਯਾਰ, ਉਂਝ ਤੁਸੀਂ ਫਿਰ ਤੁਸੀਂ ਆਂਦੇ ਜੇ ਸਾਨੂੰ ਐਂ ਬੋਲਦੇ ਕਿਉਂ ਨੇ ਲੋਕ? ਤੁਸੀਂ ਅੰਮ੍ਰਿਤਧਾਰੀ ਬੰਦੇ ਜੀ, ਤੁਹਾਨੂੰ ਵੇਖ ਕੇ ਤਾਂ ਫਿਰ ਜੀ ਨਹੀਂ ਕਰਦਾ ਕਿਸੇ ਦਾ ਕੰਮ ਕਰਨ ਨੂੰ ਜਾਂ ਤੁਹਾਡੇ ਨਾਲ ਤੁਰਨ ਨੂੰ ਯਾਰ। ਮੈਨੂੰ ਜੋ ਬਾਬਾ ਹਰਦੀਪ ਸਿੰਘ ਨੇ ਕਿਹਾ ਸੀ, ਵਾਕਿਆ ਹੀ ਉਹ ਸੋਲਾਂ ਸਤਾਰਾਂ ਸਾਲ ਦੇ ਬਾਅਦ ਪੱਤਰੇ 'ਚ ਖੁੱਲਣ ਲੱਗ ਗਏ ਨੇ ਯਾਰ।
ਹੂੰ
ਸਾਰੇ ਦਲ ਖਾਲਸਾ ਤੋਂ ਪੁੱਛ ਲਓ ਮੈਂ ਕਿਹੋ ਜਿਹਾ ਬੰਦਾ ਯਾਰ, ਜਾਂ ਇਮਾਨ ਕਿਹੋ ਜਿਹਾ ਯਾਰ।
ਹੂੰ
ਭਾਈ ਖੰਡੇ ਦੇ ਨਾਲ ਸਾਡੀ ਕੋਈ ਮਾੜੀ ਨਹੀਂ, ਅਸੀਂ ਉਹਦੇ ਨਾਲ ਸਾਡੇ ਕੋਈ ਸੋਚ ਨਹੀਂ, ਕੋਈ ਅਸੀਂ ਇਹਨੂੰ ਅੱਤਵਾਦੀ ਨਹੀਂ ਬੋਲਦੇ, ਕੋਈ ਉਹਦੀ ਮਾਤਾ ਨੂੰ ਅਸੀਂ ਮਾੜਾ ਨਹੀਂ ਬੋਲਣਾ, ਨਾ ਬੋਲੇ ਆ, ਕਿਉਂਕਿ ਜਿੰਦਾ ਪੁੱਤਰ ਜਵਾਨ ਚਲੇ ਜਾਂਦੇ ਪੱਲੇ ਹੀ ਕੱਖ ਨਹੀਂ, ਜਿਹਦਾ ਘਰ ਵਾਲਾ ਚਲਾ ਗਿਆ ਉਹਦੇ ਪੱਲੇ ਹੀ ਕੱਖ ਨਹੀਂ ਹੈ। ਉਹਨਾਂ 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 ਦੇ ਅਸੀਂ ਉਲਟ ਬੋਲਾਂਗੇ ਯਾਰ, ਸਾਡੀ ਮੱਤ ਮਾਰੀ ਹੈ ਯਾਰ।
ਉਸ ਪਰਿਵਾਰ ਨਾਲ ਤਾਂ ਹਰੇਕ ਦੀ ਹਮਦਰਦੀ ਚਾਹੀਦੀ।
ਸੋ ਇਹੋ ਜਿਹੀਆਂ ਗੱਲਾਂ ਕਰਨੀਆਂ ਤਾਂ ਬੜੀਆਂ ਘਟੀਆ ਨੇ, ਤੇ ਨਾ ਅਸੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ, ਖੱਚ ਖੱਚ ਕਰਨੀ ਹੈ। ਜੇ ਤੁਹਾਨੂੰ ਵੀ ਪ੍ਰੋਬਲਮ ਹੈ ਤਾਂ ਕਿਸੇ ਗੁਰਦੁਆਰੇ ਆ ਕੇ ਅਕਾਲ ਤਖਤ ਸਾਹਿਬ ਬਹਿ ਜਾਂਦੇ ਆ, ਤੇ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ ਜੀ ਧੰਨਵਾਦ ਖਾਰਾ ਸਾਹਿਬ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।